ਤੁਹਾਨੂੰ ਪਤਾ ਸੀਗਾ ਕਿ ਇਹ ਨਸ਼ੇ ਕਰਦੇ ਆ ਜਾਂ ਵਿਆਹ ਤੋਂ ਬਾਅਦ ਹੀ ਪਤਾ ਲੱਗਾ ਤੁਹਾਨੂੰ?
ਮੈਂ ਬਾਹਰ ਚਲ ਗਈ ਇੱਕ ਦਿਨ, ਸੰਡੇ ਦਾ ਦਿਨ ਹੀ, ਮੈਨੂੰ ਕਹਿੰਦੇ ਜੋ ਮੈਨੂੰ ਚੀਜ਼ ਤੋਂ ਰੋਕਿਆ ਸੀ ਉਹ ਬਸ ਹੁਣ ਮੈਂ ਕਰੂੰਗਾ। ਉਸ ਦਿਨ ਇਸ ਬੰਦੇ ਨੂੰ ਮੈਂ ਵੀ ਯਾਰ ਇਹ ਗਲਤ ਪਾਸੇ ਆ, ਮੈਨੂੰ ਇੱਦਾਂ ਲੱਗਿਆ ਕਿ ਨਹੀਂ ਮੈਂ ਇਹਨੂੰ ਕੱਢਣਾ ਆ, ਮੈਂ ਕਿੱਦਾਂ ਕਰੂੰਗੀ ਇਹ ਚੀਜ਼। ਮੈਨੂੰ ਸਾਰੇ ਮੇਰੇ ਫਰੈਂਡਸ ਸਰਕਲ ਕਹਿਣਾ ਨਹੀਂ ਸਮਝ। ਫਿਰ ਮੈਂ ਇੱਕ ਦਿਨ ਨਾ ਅੰਗਦ ਦੇ ਇੱਦਾਂ ਇਮੋਸ਼ਨਲ ਹੋ ਗਿਆ ਮੰਮਾ ਦੀ ਗੱਲ ਤੋਂ, ਤਾਂ ਮੈਂ ਕਹਿ ਤਾ, ਮੈਂ ਕਿਹਾ ਕਿ ਮੈਂ ਤੇਰੀ ਮਾਂ ਆ ਅੱਜ ਤੋਂ ਬਾਅਦ, ਠੀਕ ਹੈ, ਮੇਰੀ ਗੱਲ ਸੁਣਨੀ ਆ। ਅੰਗਦ ਨੇ ਕਹਿਣਾ ਸਮਨ ਮੈਂ ਵਾਸ਼ਰੂਮ ਕਰਕੇ ਆਇਆ, ਮੈਨੂੰ ਘਰ ਦਾ ਪਤਾ ਹੀ ਨਹੀਂ, ਮੈਂ ਤਾਂ ਬਾਹਰ ਆ, ਮੈਨੂੰ ਤਾਂ ਹਨਾ ਰੂਮ ਤੱਕ ਦਾ ਪਤਾ। ਗਏ, ਮੈਂ ਕਿਹਾ ਫੋਨ ਨਹੀਂ ਵਾਪਸ ਆਇਆ, ਮੈਂ ਘਰੇ ਮੰਮਾ ਨੂੰ ਫੋਨ ਕਰਨਾ, ਮੰਮਾ ਨੇ ਕਹਿਣਾ ਉਹ ਨਹੀਂ ਹੈਗਾ ਘਰੇ। ਮੈਂ ਫੋਨ ਕਰਨੇ ਸੌ, ਦੋ ਸੌ, ਢਾਈ ਸੌ, ਤਿੰਨ ਸੌ, ਕੋਈ ਕਾਲ ਪਿਕ ਨਹੀਂ ਕਰਨੀ, ਪਤਾ ਲੱਗ ਜਾਂਦਾ ਸੀ। ਫਿਰ ਲਾਡੀ ਦੇ ਮੰਮਾ ਨੇ ਕਹਿ ਦੇਣਾ ਇਹਨਾਂ ਗੱਲ ਕਰਨੀ ਬੰਦ ਕਰ ਦੇ, ਇਹਨੇ ਨਹੀਂ ਸਹੀ ਹੋਣਾ। ਮੈਂ ਵੀ ਕਹਿਣਾ ਮੈਂ ਨਹੀਂ ਕਰਨੀ ਗੱਲ। ਜਦੋਂ ਰਾਤ ਨੂੰ ਘਰੇ ਆਉਣਾ ਫੇਰ ਕਹਿਣਾ ਕਿ ਹਾਏ ਅੰਗਦ ਰੋਟੀ ਖਾ ਲਈ ਆ ਕਿੱਦਾਂ, ਹਨਾ ਆਪਣੇ ਆਪ ਨੂੰ ਬੰਦਾ ਉਹ ਹੋ ਜਾਂਦਾ ਅਟੈਚਮੈਂਟ।
ਅਟੈਚਮੈਂਟ ਹੋ ਜਾਂਦਾ।
ਬੜਾ ਔਖਾ ਟਾਈਮ ਕੱਢਿਆ, ਬਹੁਤ ਔਖਾ ਕੱਢਿਆ। ਫੇਰ ਲਾਸਟ ਤੇ ਆਣ ਕੇ ਮੈਂ ਇਹ ਕਹਿ ਤਾ ਕਿ ਜਿੱਤੇ ਸਹੀ ਹੋਣਾ ਆ ਤੇ ਤੁਹਾਡਾ ਕਮਰੇ ਚੋਂ ਬਾਹਰ ਜਾਣਾ ਵੀ ਅਲਾਊਡ ਨਹੀਂ ਹੈਗਾ, ਨਹੀਂ ਤੇ ਅੱਜ ਤੋਂ ਬਾਅਦ ਆਪਣਾ ਪਤਾ ਨਹੀਂ ਕਿੱਥੋਂ ਲੱਭੂਗਾ, ਅੱਜ ਪਤਾ ਨਹੀਂ ਕਿੱਥੇ ਡਿੱਗਾ ਹੋਊਗਾ। ਮੈਂ ਕਹਿਣਾ ਵੀ ਜੇ ਓਵਰ ਡੋਜ਼ ਨਸ਼ਾ ਕਰ ਲਿਆ ਤੇ ਜੇ ਡਿੱਗ ਗਿਆ ਕਿਤੇ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੇ ਗਿਆ ਵਾ, ਕਿੱਥੋਂ ਲੈ ਕੇ ਆਵਾਂਗੇ।
ਹੂੰ। ਹਾਲਾਤ ਦੇਖ ਕੇ ਕਿੰਨਾ ਕੁ ਰੋਂਦੇ ਸੀ?
ਬੜਾ ਰੋਂਦੀ ਸੀ ਮੈਂ, ਹਾਂ।
ਬਹੁਤ ਜ਼ਿਆਦਾ ਰੋਏ, ਬਹੁਤ ਜ਼ਿਆਦਾ। ਫਿਰ ਮੈਂ ਟੈਟੂ ਬਣਾ ਲਿਆ। ਮੈਂ ਕਿਹਾ ਚਲੋ ਫਿਰ ਇੱਕ ਦਿਨ ਤੁਹਾਨੂੰ ਸਰਪ੍ਰਾਈਜ਼, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰਪ੍ਰਾਈਜ਼ ਦੇਣਾ ਤੁਹਾਨੂੰ ਅੱਜ, ਗੱਲ ਤੋਂ ਪੰਜ ਸੱਤ ਦਿਨਾਂ ਬਾਅਦ ਹੀ।
ਪਰ ਉਦੋਂ ਮੇਰਾ ਦਿਲ ਨਹੀਂ ਸੀ ਅਟੈਚ ਹੋਇਆ ਆਪਣੇ ਆਪ ਨੂੰ। ਮੈਂ ਸਾਰਿਆਂ ਨੂੰ ਮੇਰੇ ਫਰੈਂਡ ਸਰਕਲ 'ਚ ਮੰਮੀ ਨੂੰ ਦੱਸਿਆ, ਅੰਕਲ ਨੇ ਟੈਟੂ ਬਣਾ ਲਿਆ। ਮੈਂ ਆਪਣੇ ਮੰਮਾ ਨੂੰ ਦੱਸਿਆ, ਮੈਂ ਕਿਹਾ ਯਾਰ ਇਹਨੇ ਗਲਤੀ ਕੀਤੀ ਆ, ਇਹ ਤਾਂ ਕਾਤੇ ਧੱਕਾ ਹੀ ਆ। ਫਿਰ ਮੈਂ ਤਾਂ ਗੱਲ ਮੇਰਾ ਮਨ ਨਹੀਂ, ਕਿਉਂਕਿ ਪਤਾ ਹੀ ਬੰਦਾ ਇੱਦਾਂ ਕਰਨ ਡਿਆ ਵਾ। ਫਿਰ ਰੋਣਾ ਸਭ ਤੋਂ ਵੱਡੀ ਇਸ ਗੱਲ ਦਾ ਸੀ ਕਿ ਇਸ ਬੰਦੇ ਦੀ ਇੰਨੀ ਪਰਸਨੈਲਿਟੀ ਆ, ਇੰਨਾ ਨਾਮ ਆ ਉਹਦਾ ਇੰਡੀਆ 'ਚ। ਵੈਸੇ ਤੇ ਰੀਲਾਂ ਦੇਖਦੇ ਹੁੰਦੇ ਸੀ ਕਿ ਉਹ ਬੰਦਾ ਕਿੱਦਾਂ ਦਾ ਬਣ ਗਿਆ ਆ ਇੱਕੋ ਦਮ। ਬਾਲ ਵੀ ਕੱਟੇ ਸੀ ਉਦੋਂ ਤਾਂ, ਗੰਜੇ ਸੀ,
ਹੂੰ।
ਅੱਛਾ।
ਤੇ ਫੋਟੋ ਅਜੇ ਖਿੱਚਣੀ, ਇੰਨਾ ਕੁ ਸਿਰਫ ਫੇਸ ਇੰਨਾ ਕੁ ਜਮਾ।
ਚਾਲੀ ਪੰਤਾਲੀ ਕਿੱਲੋ ਭਾਰ ਰਹਿ ਗਿਆ ਸੀ ਭੈਣੇ ਬਸ।
ਬਹੁਤ। ਮੈਂ ਆਪਣੇ ਲੋਕ ਲੈ ਲੈ ਕੇ ਰੱਖਣੀਆਂ ਚੀਜ਼ਾਂ ਕਿ ਮੈਂ ਇੰਡੀਆ ਜਾਊਂਗੀ, ਲੈ ਕੇ ਜਾਊਂਗੀ ਜਾਂ ਮੈਂ ਭੇਜੂੰਗੀ ਕਿਸੇ ਦੇ ਹੱਥ। ਉਹ ਅਟੈਚਮੈਂਟ ਇੰਨੀ ਵੱਧਦੀ ਗਈ, ਇੰਨੀ ਵੱਧਦੀ ਗਈ ਕਿ ਦੁਨੀਆ ਫਿੱਕੀ ਲੱਗਣ ਲੱਗ ਗਈ। ਫਿਰ ਇੱਦਾਂ ਲੱਗਣ ਲੱਗ ਗਿਆ ਕਿ ਇੱਥੇ ਮੈਂ ਜੇਲ੍ਹ 'ਚ ਆ, ਮੈਂ ਚੱਲ ਜਾ। ਜਦੋਂ ਨਸ਼ਾ ਕਰ ਲੈਣਾ ਫਿਰ ਸਾਰੇ ਪਿਆਰੇ ਲੱਗਣੇ, ਫਿਰ ਸਾਰਿਆਂ ਦਾ ਦੁੱਖ ਹੋਣਾ, ਰੋਣਾ।
ਸਾਰੇ ਖੰਡੇ ਕੱਢ ਕੱਢ ਭੈਣੇ ਮੈਂ ਘਰੇ ਕਦੀ ਮੁੱਕੇ ਮਾਰ ਮਾਰ ਸ਼ੀਸ਼ੇ ਤੋੜਨੇ ਕਿ ਮੈਂ ਨਸ਼ਾ ਕਰਨਾ, ਪੈਸੇ ਦੋ, ਖੰਡੇ ਕੱਢ ਕੱਢ ਮੈਂ ਗਲੀ 'ਚ ਖੜ੍ਹ ਜਾਣਾ ਕਿ ਹਾਂ ਆਵੇ ਸਹੀ ਕੋਈ, ਕੀ ਕਹਿੰਦੇ ਘਰੇ।
ਮੈਂ ਬਣ ਕੇ ਇੱਕ ਰੁਪਈਆ ਵੀ ਜੇ ਤੁਸੀਂ ਦੇ ਦਿੱਤਾ ਇਹਨੂੰ ਤਾਂ ਮੈਨੂੰ ਤੁਸੀਂ ਦੱਸ ਦਿਓ ਵੀ ਮੇਰੇ ਨਾਲ ਤੁਹਾਡਾ ਕਿਸੇ ਦਾ ਕੋਈ ਰਿਸ਼ਤਾ ਨਹੀਂ, ਮੈਂ ਆਪਣੀ ਜ਼ਿੰਦਗੀ ਵੇਖਣੀ ਹੈ, ਵੀ ਮੈਂ ਫਿਰ ਤੁਹਾਡਾ ਠੇਕਾ ਥੋੜ੍ਹੀ ਲਿਆ ਕਿ ਸਾਰੀਆਂ ਗੱਲਾਂ ਮੈਂ ਕਰਾਂ।
ਜਦੋਂ ਤੁਸੀਂ ਦੋ ਮਹੀਨਿਆਂ ਬਾਅਦ ਆਪਣੇ ਘਰ ਤੋਂ ਬਾਹਰ ਨਿਕਲਦੇ ਹੋ, ਉਹ ਦਿਨ ਕਿੱਦਾਂ ਦਾ ਸੀ?
ਜਦੋਂ ਮੈਂ ਭੈਣੇ ਨਾ ਦੋ ਮਹੀਨੇ ਬਾਅਦ ਨਿਕਲਿਆ, ਮੈਂ ਘਰੋਂ ਨਿਕਲਦੇ ਸਾਰ ਇੱਕੋ ਹੀ ਗੱਲ ਕਹੀ, ਦਾਤਿਆ ਨਸ਼ਾ ਨਾ ਕਰਾ ਦੀ, ਧਿਆਨ ਹੋਰ ਪਾਸੇ ਲਾ ਲੈਣਾ ਹੈ ਨਾ, ਜੇ ਚਿੱਤ ਕਰਨਾ ਤਾਂ ਆਪਣੇ ਆਪ ਦਾ ਸਾਰਾ ਕੁਛ ਭੈਣੇ ਚੇਂਜ ਹੋ ਗਿਆ। ਬਸ ਮੇਨ ਇਹ ਸੀਗਾ ਕਿ ਨਿੱਕੇ ਨੇ ਆ ਕੇ ਕਿ ਹੈ ਨਾ ਇਹ ਚੀਜ਼ ਦਾ ਬਹੁਤ ਜ਼ਿਆਦਾ ਕਿ ਗੱਲ ਮੰਨ ਲਈ, ਕਿਉਂਕਿ ਘਰਦਿਆਂ ਨੂੰ ਪਤਾ ਸੀ ਗੱਲ ਨਹੀਂ ਕਿਸੇ ਦੀ ਮੰਨਦਾ। ਇਹ ਤੋਂ ਇਲਾਵਾ ਭੈਣੇ ਬਾਹਰ ਬੈਠਾ ਹੋਣਾ, ਭਾਵੇਂ ਮੈਂ ਲੜ ਕੇ ਜਾਣਾ, ਡਰ ਹੁੰਦਾ ਸੀ ਕਿ ਨਹੀਂ ਉਹਨੇ ਗੱਲ ਨਹੀਂ ਕਰਨੀ, ਮੈਂ ਤਾਂ ਦੂਰ ਨਾ ਹੋ ਜਾਵੇ, ਇੱਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ।
ਹੂੰ।
ਠੀਕ ਆ, ਮੈਨੂੰ ਫੋਨ ਆਉਂਦੇ ਰਹੇ, ਮੈਨੂੰ ਮੈਸੇਜ ਆਉਂਦੇ ਰਹੇ ਬਾਹਰ ਬੈਠੀ ਨੂੰ, ਡਿਟੇਲਾਂ ਦੇਣ ਵਾਲੇ ਬੰਦੇ।
ਹੂੰ।
ਜਦੋਂ ਮੈਂ ਇਸ ਬੰਦੇ ਨੂੰ ਉਸ ਬੰਦੇ ਤੋਂ ਦੂਰ ਕਰਨਾ, ਉਸ ਬੰਦੇ ਨੇ ਮੈਨੂੰ ਲੱਭਣਾ, ਫਿਰ ਮੈਨੂੰ ਫੋਨ ਕਰਨਾ, ਉਹਨੇ ਤੇ ਇੰਨੀਆਂ ਕੁੜੀਆਂ ਨਾਲ ਕੀਤੀ ਗੱਲ, ਉਹਨੇ ਤੇ ਐ ਕੀਤਾ ਆ, ਉਹਨੇ ਆ ਵੀ ਕੀਤਾ, ਤੈਨੂੰ ਥੋੜ੍ਹੀ ਪਤਾ। ਜਦੋਂ ਪਤਾ ਲੱਗਣ ਲੱਗ ਗਿਆ ਹੁਣ ਲੋਕਾਂ ਨੂੰ ਕਿ ਸ਼ਕਲ ਬਦਲਣ ਲੱਗ ਗਈ ਆ, ਇਹ ਤਾਂ ਫੇਰ ਉੱਦਾਂ ਦਾ ਅੰਗਦ ਬਣਨ ਲੱਗ ਗਿਆ, ਕੱਪੜੇ ਸੋਹਣੇ ਪਾਉਂਦਾ ਆ, ਇਹ ਤਾਂ ਵੀਡੀਓ ਬਣਾਉਣ ਲੱਗ ਗਿਆ, ਇਹ ਕਿੱਦਾਂ ਹੋਣ ਲੱਗ ਗਈਆਂ ਚੀਜ਼ਾਂ, ਇਹ ਸਾਡੇ ਨਾਲ ਬਹਿੰਦਾ ਨਹੀਂ ਆ।
ਹੂੰ।
ਕਿਉਂਕਿ ਸਾਡੇ ਨਾਲ ਤਾਂ ਨਹੀਂ ਬਹਿੰਦਾ, ਪਹਿਲਾਂ ਲੈ ਕੇ ਆਉਂਦਾ ਸੀ ਉਹ ਪੈਸੇ ਤੇ ਨਾਲ ਉਹ ਕਰਦਾ ਸੀ, ਨਾਲ ਉਹਨਾਂ ਨੂੰ ਕਰਾਉਂਦਾ ਸੀ।
ਪਰਮਾਤਮਾ ਉਹਨਾਂ ਦਾ ਵੀ ਭਲਾ ਹੀ ਕਰੇ, ਆਪਾਂ ਕਿਸੇ ਦੇ ਮਾੜਾ ਨਹੀਂ, ਕਿਉਂਕਿ
ਹਾਂ ਸਰ, ਪਰ ਇਹ ਵੀ ਬਦਦੁਆਵਾਂ ਬਹੁਤ ਨਿਕਲਦੀਆਂ ਜਦੋਂ ਬੰਦਾ ਕਿਸੇ ਦਾ ਬੰਦਾ ਕਿਸੇ ਦਾ ਪੁੱਤ, ਮਾਂ ਰੋਂਦੀ ਆ ਜਦੋਂ ਵਿਲਕਦੀ ਆ, ਤਾਂ ਉਹ ਚੀਜ਼ਾਂ ਪਤਾ ਨਹੀਂ ਕਿਹਨੂੰ ਲੱਗ ਜਾਂਦੀਆਂ ਕਿਹਨੂੰ ਨਹੀਂ। ਤੇ ਸੋ ਅਸੀਂ ਤਾਂ ਆਪਣੇ ਨੂੰ ਹੀ ਸਮਝਾਈਦਾ, ਕਿਸੇ ਨੂੰ ਕੀ ਕਹਿਣ ਜਾਣਾ ਵੀ ਤੇਰੇ ਹੱਥੋਂ ਨਾ ਕਿਸੇ ਦਾ ਮਾੜਾ ਹੋ ਜੇ।
ਹੂੰ। ਵੀਰੇ, ਇਸ ਮਤਲਬ ਕਿ ਹਮਸਫਰ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ।
ਹਾਂਜੀ
ਅੱਜ ਔਨ ਕੈਮਰਾ ਉਹਨਾਂ ਨੂੰ thanks ਕਰੋਗੇ?
ਕਿ ਇਹ ਭੈਣੇ ਜ਼ਿੰਦਗੀ 'ਚ ਇੱਕ ਰੱਬ ਬਣ ਕੇ ਆਇਆ ਤੇ ਇਹਦੇ ਨਾਲ ਕੀ ਹਾਂ ਜਦ ਤੱਕ ਸਾਹ ਚੱਲਦੇ ਆ ਪਰਮਾਤਮਾ ਦੀ ਮਿਹਰ ਦੇ ਨਾਲ, ਜਦ ਤੱਕ ਅੱਜ ਮੈਂ ਅੱਜ ਤੱਕ ਭੈਣੇ ਅਸੀਂ ਇਹੀ ਸੋਚੀਦਾ ਕਿ ਹਾਂ ਚੱਲਦੇ ਬੰਦਿਆਂ ਦੇ ਹਨਾ ਜਾਣੀ ਕਿ ਰਿਲੇ- ਵਿਆਹ ਬਾਅਦ ਚ ਹੁੰਦੇ, ਡਿਵੋਰਸ ਪਹਿਲਾਂ ਹੋ ਜਾਂਦੇ।
ਹੂੰ। ਹੂੰ।
ਪਰ ਮੈਂ ਦਾਤਿਆਂ ਤੋਂ ਇਹੀ ਅਰਦਾਸ ਕਰਦਾ ਹੁੰਦਾ, ਪਰਮਾਤਮਾ ਕਿਤੇ ਸਾਡਾ ਰਿਸ਼ਤੇ 'ਚ ਫਿੱਕ ਨਾ ਪਵਾ ਦੀ ਕਿਸੇ ਕਰਕੇ।
ਆਹ ਚੀਜ਼ ਜਿਹੜੀ ਮੈਨੂੰ ਚੇਤਾ ਕਰਾਉਂਦੀ ਕਿ ਵਿਆਹੀ ਆ ਮੈਂ, ਨਹੀਂ ਤਾਂ ਮੈਂ ਜਵਾਕ ਆ ਘਰ 'ਚ ਸਾਰਿਆਂ ਤੋਂ ਛੋਟੀ ਆ, ਕਿ ਹਾਈਟ 'ਚ ਵੀ ਛੋਟੀ ਆ, ਊਂ ਵੀ ਜਵਾਕ ਆ, ਮੈਂ ਤਾਂ ਜਵਾਕਾਂ ਵਾਂਗੂ ਰਹਿੰਦੀ।
ਹੂੰ
ਕੋਈ ਮੈਂ ਘਰ 'ਚ ਇਹ ਨਹੀਂ ਕਿ ਮੇਰੀ ਰਿਸਪੋਂਸੀਬਿਲਟੀ ਕਿ ਆਹ ਕੰਮ ਕਰਨਾ, ਜਵਾਕ।
ਹੂੰ। ਸੋ ਪਾਰਟ ਟੂ ਦੇ ਵਿੱਚ ਤੁਹਾਡੇ ਸਾਰਿਆਂ ਦਾ ਹੀ ਬਹੁਤ-ਬਹੁਤ ਸਵਾਗਤ। ਸੋ ਜਿੱਥੇ ਅੰਗਦ ਦੀ ਗੱਲ ਕਰਦੇ ਪਏ ਸੀ ਕਿ ਕਿਸ ਤਰੀਕੇ ਦੇ ਨਾਲ ਇਹ ਵੀਰ ਨਸ਼ੇ ਦੀ ਦਲਦਲ ਦੇ ਵਿੱਚ ਫਸਦਾ ਹੈ ਤੇ ਫਿਰ ਉਹਨਾਂ ਦਾ ਹਮਸਫਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਤੇ ਕਿਵੇਂ ਜ਼ਿੰਦਗੀ ਬਦਲਦੀ ਹੈ ਤੇ ਕਿਵੇਂ ਇਸ ਹਮਸਫਰ ਦੇ ਵੱਲੋਂ ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ-ਬਹੁਤ ਸਵਾਗਤ ਹੈ ਭੈਣ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ, ਤੁਸੀਂ ਆਏ, ਸਾਨੂੰ ਮੌਕਾ ਦਿੱਤਾ ਸਾਡੀਆਂ ਗੱਲਾਂ ਕਰਨ ਦਾ, Welcome ਤੁਹਾਡਾ।
Thank you. ਤੁਹਾਡਾ ਵੀ ਵੀਰੇ ਇੱਕ ਵਾਰ ਫਿਰ ਤੋਂ ਸਵਾਗਤ।
ਤੁਹਾਡਾ ਭੈਣੇ ਜ਼ਿਆਦਾ ਸਵਾਗਤ ਆ ਕਿ ਹਾਂ ਅੱਜ ਦੇ ਦਿਨ ਗੱਲਾਂ ਨਿਕਲੀਆਂ ਆਹ ਵਾਲੀਆਂ, ਸੋਚਿਆ ਨਹੀਂ ਕਿ ਆਹ ਮੁਕਾਮ ਤੱਕ ਵੀ ਜਾਵਾਂਗੇ।
ਜੀ। ਜੀ।
ਦੇਖਦੇ ਹੁੰਦੇ ਸੀ ਸਭ ਦੇ ਪੋਡਕਾਸਟ, ਇਹ ਨਹੀਂ ਸੋਚਿਆ ਕਦੀ ਸਾਡਾ ਵੀ ਹੋਊਗਾ।
ਹੂੰ।
ਚਲੋ ਪਰਮਾਤਮਾ ਦੀ ਮਿਹਨਤ ਤੁਸੀਂ ਆਪਣੇ ਨਾਲ। ਵੈਸੇ ਮੈਂ ਭੈਣੇ ਹਜੇ ਤੱਕ ਹਨਾ ਜਦੋਂ ਤੁਹਾਡਾ ਫੋਨ ਆਇਆ ਮੈਂ ਇਹ ਕਿਹਾ ਸੀ, ਮੈਂ ਕਿਹਾ ਨਿੱਕੇ ਨੂੰ, ਮੈਂ ਕਿਹਾ ਹਜੇ ਕਾਬਲ ਤਾਂ ਹੋ ਜਾਈਏ ਉਹ ਤੇ ਫੇਰ ਕਰਾਂਗੇ ਪੋਡਕਾਸਟ
ਹੂੰ।
ਅਸੀਂ ਨਹੀਂ ਕਰਦੇ, ਅਸੀਂ ਕੋਈ ਵੀ ਗੱਲ ਕਿਤੇ ਕੋਈ ਸਨੈਪ 'ਤੇ ਜਾਂ ਇੰਸਟਾ 'ਤੇ ਅਸੀਂ ਨਹੀਂ ਕਰਦੇ, ਅਸੀਂ ਉਨੀ ਕੀ ਕਰਦੇ ਹਾਂ ਮਤਲਬ ਤੱਕ ਦੀ ਕਿ ਹਾਂ ਬਸ ਇੰਨਾ ਕੀ ਦੱਸਣਾ ਬਾਹਲਾ ਅਸੀਂ ਕਦੇ।
ਫੇਰ।
ਬਟ ਅਸੀਂ ਜਦੋਂ ਤੁਹਾਡਾ ਫੋਨ ਆਇਆ ਪਹਿਲਾਂ ਤਾਂ ਲਾਡੀ ਨੇ ਮਨਾ ਕਰਤਾ, ਫਿਰ ਸੋਚਿਆ, ਫਿਰ ਨਹੀਂ ਕਹਿੰਦੇ ਲਾਈਫ ਲੋਕਾਂ ਨੇ ਸਾਨੂੰ ਇੱਦਾਂ ਦੇਖਿਆ ਆ ਕਿ ਬਹੁਤ ਵਧੀਆ ਏ ਅੰਗਦ ਮਹਿਨ, ਬਹੁਤ ਵਧੀਆ ਉਹ ਕੱਪੜੇ ਪਾਉਂਦਾ, ਗੱਡੀਆਂ 'ਚ ਰਹਿੰਦਾ, ਪਰ ਅਸਲ ਜ਼ਿੰਦਗੀ ਕੀ ਆ ਉਹ ਨਹੀਂ ਕਿਸੇ ਨੂੰ ਪਤਾ, ਵੀ ਦੱਸਣੀ ਚਾਹੀਦੀ ਆ, ਸਾਰਿਆਂ ਨੂੰ ਪਤਾ ਲੱਗਣੀ ਚਾਹੀਦੀ ਆ।
ਹੂੰ। ਹੂੰ। ਹੂੰ।
ਫਿਰ ਅਸੀਂ ਆਖਿਆ ਕਿ ਨਹੀਂ ਕਰਨਾ ਚਾਹੀਦਾ ਇਹ ਵੀ ਲੋਕਾਂ ਨੂੰ ਦੱਸੀਏ।
ਹੂੰ। ਅੱਛਾ, ਵੀਰੇ ਨੇ ਜਿਵੇਂ ਪਹਿਲਾਂ ਦੱਸਿਆ ਕਿ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਸਨ, ਜਦੋਂ ਤੁਸੀਂ ਇਹਨਾਂ ਦੀ ਲਾਈਫ 'ਚ ਆਉਂਦੇ ਹੋ, ਤੁਹਾਨੂੰ ਪਤਾ ਸੀਗਾ ਕਿ ਇਹ ਨਸ਼ੇ ਕਰਦੇ ਆ ਜਾਂ ਵਿਆਹ ਤੋਂ ਬਾਅਦ ਹੀ ਪਤਾ ਲੱਗਾ ਤੁਹਾਨੂੰ?
ਨਹੀਂ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਦੱਸਤਾ ਸੀ ਆਪੇ ਹੀ।
ਓਕੇ।
ਹਾਂਜੀ, ਮੈਨੂੰ ਆਪ ਹੀ ਦੱਸਤਾ ਸੀ। ਮੇਰੇ ਨਾਲ ਗੱਲ ਮਤਲਬ ਉਦੋਂ ਮੇਰੀ ਲਾਈਫ ਵੀ ਬਹੁਤ ਉਸ ਮੁਕਾਮ 'ਤੇ ਸੀ ਕਿ ਮੈਂ ਆਪਣੇ ਆਪ ਤੱਕ ਮਤਲਬ ਕੰਮ ਕਰਨਾ, ਆਪਣਾ ਕੰਮ 'ਤੇ ਆਪਣਾ ਫੋਨ ਚਲਾਉਣਾ, ਇਕੱਲੇ ਰਹਿਣਾ, ਥੋੜ੍ਹਾ ਜਿਹਾ ਫਰੈਂਡ ਸਰਕਲ ਹੈਗਾ ਸੀ ਉੱਥੇ, ਉਹਨਾਂ ਨਾਲ ਇੰਜੋਏਮੈਂਟ ਕਰਨੀ। ਫਿਰ ਮੈਨੂੰ ਮੇਰਾ instagrame ਵਧੀਆ ਚੱਲਦਾ ਸੀ ਉਦੋਂ, ਮਤਲਬ ਆਪਣਾ ਸ਼ੌਂਕ ਹੈ ਮੈਨੂੰ ਰੀਲਸ ਪਾਉਣ ਦਾ। ਉਦੋਂ ਮੈਨੂੰ ਕੋਈ ਵਿਊਜ਼ ਵਗੈਰਾ ਵਾਲਾ ਇਹਦਾ ਸਿਸਟਮ ਨਹੀਂ ਹੈਗਾ। ਇਹ ਤਾਂ ਲਾਡੀ ਤੋਂ ਹੁਣ ਮੈਨੂੰ ਡਿਟੇਲ ਪਤਾ ਲੱਗਣ ਲੱਗ ਗਈ ਕੀ ਕੰਮ ਆ ਇਹ ਕੀ ਨਹੀਂ। ਅਤੇ ਮੈਨੂੰ ਮੈਸੇਜ ਆਇਆ, ਮੈਂ ਕਿਹਾ ਯਾਰ ਇੱਡਾ ਵੱਡਾ ਬੰਦਾ, ਕਿੰਨੇ ਫੋਲੋਅਰ, ਮੈਨੂੰ ਕਿੱਧਰ ਮੈਸੇਜ ਕਰਤਾ। ਮੈਂ ਕਿਹਾ ਓਕੇ ਠੀਕ ਆ, ਮੈਂ ਵੀ ਹੈ ਨਾ ਕਰਤਾ ਮੈਸੇਜ। ਇੱਕ ਮੈਸੇਜ ਇੱਕ ਦਿਨ ਪਹਿਲਾਂ ਆਇਆ, ਰਿਪਲਾਈ ਅਗਲੇ ਦਿਨ ਆਇਆ, ਦੋ ਦਿਨ ਬਾਅਦ। ਫਿਰ ਸਾਡੀ ਥੋੜ੍ਹੀ ਥੋੜ੍ਹੀ ਗੱਲ ਹੋਣ ਲੱਗ ਗਈ। ਮੈਂ ਕੰਮ 'ਤੇ ਹੀ, ਮੈਂ ਬਾਹਲਾ ਧਿਆਨ ਨਹੀਂ ਦਿੰਦੀ ਕਿਉਂਕਿ
ਕੰਮ ਤੇ ਕਿੱਥੇ ਜਾਂਦੇ ਸੀ ਤੁਸੀਂ?
ਮੈਂ ਬਾਹਰ ਸੀ ਯੂਰਪ ਸਾਈਪ੍ਰੈਸ ਦੇ ਵਿੱਚ, ਅਤੇ ਉੱਥੇ ਮੈਂ ਕੰਮ 'ਤੇ ਹੁੰਦੀ ਸੀ, ਆਪਣੀ ਜੋਬ 'ਤੇ ਜਾਂਦੀ ਸੀ।
ਓਕੇ। ਹੂੰ
ਅਤੇ ਉਦੋਂ ਸ਼ੁਰੂਆਤ ਹੋਈ ਥੋੜ੍ਹੀ ਥੋੜ੍ਹੀ ਗੱਲ ਤੋਂ, ਫਿਰ ਗੱਲ ਕਰਨੀ ਸ਼ੁਰੂ ਕੀਤੀ। ਫਿਰ ਮੇਰਾ ਸੁਭਾਅ ਥੋੜ੍ਹਾ ਇੱਦਾਂ ਦਾ, ਮੈਂ ਇੱਦਾਂ ਗੱਲ ਕਰਨੀ ਹੈ ਕਿ ਜਿੱਦਾਂ ਅਸੀਂ ਸ਼ੁਰੂ ਤੋਂ ਹੀ ਜਾਣਦੇ ਇੱਕ ਦੂਜੇ ਨੂੰ, ਸਾਡਾ ਬਹੁਤ ਮਤਲਬ ਪਹਿਲਾਂ ਜਾਣ ਪਛਾਣ ਆ।
ਹੂੰ
ਅਤੇ ਉਹ ਅਗਲਾ ਬੰਦਾ ਕੰਫਰਟੇਬਲ ਹੋ ਗਿਆ ਮੇਰੇ ਨਾਲ ਗੱਲ ਕਰਨ 'ਚ। ਫਿਰ ਉਹਨੇ ਦੱਸਤੀਆਂ ਮੈਨੂੰ ਹੈ ਨਾ ਇੱਦਾਂ ਇੱਦਾਂ। ਫਿਰ ਪਰ ਮੈਨੂੰ ਇੱਦਾਂ ਦੱਸਿਆ ਕਿ ਨਹੀਂ ਮੈਂ ਕਲੀਨ ਆ ਹੁਣ, ਮੈਂ ਕਰਦਾ ਨਹੀਂ ਕੁਛ।
ਹੂੰ
ਅਤੇ ਫਿਰ ਜਦੋਂ ਸਾਡੀ ਵਧੀਆ ਗੱਲ ਹੋਣ ਲੱਗ ਗਈ, ਅੰਗਦ ਨੇ ਕਿਹਾ ਬਾਹਰ ਨਹੀਂ ਜਾਣਾ, ਕੰਮ ਤੱਕ ਕਿ ਮੇਰੀ ਆ ਇਹ, ਹੁਣ ਬਾਹਰ ਨਹੀਂ ਜਾਵੇ, ਕਿਸੇ ਨਾਲ ਗੱਲ ਨਹੀਂ ਕਰਨੀ, ਕੋਈ ਤੇਰਾ ਫਰੈਂਡ ਸਰਕਲ।
ਹੂੰ
ਮੈਂ ਉਦੋਂ ਨਵੀਂ ਨਵੀਂ ਗੱਲ ਹੁੰਦੀ ਸੀ, ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਕਿ ਫੋਲੋਇੰਗ 'ਚ ਹੀ ਕਮੈਂਟ ਕਰਦੇ ਸੀ ਲਾਡੀ ਮੈਨੂੰ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ, ਉਹ ਬੰਦਾ ਨਹੀਂ ਸਹੀ, ਉਹ ਇੱਦਾਂ ਦਾ ਵਾ, ਮੇਰੇ ਫਰੈਂਡ ਸਰਕਲ ਨੇ ਕਿਤੇ ਦੀ ਕਿਤੇ ਜਾਣ ਪਛਾਣ ਹੋਣੀ ਨਹੀਂ, ਸਮਨ ਤੂੰ ਨਾ ਇੱਦਾਂ ਕਰੀ, ਆਪਣੀ ਲਾਈਫ ਸਪੋਇਲ ਹੋ ਜੂ।
ਹੂੰ
ਮੈਂ ਕਿਹਾ ਠੀਕ ਆ, ਮੈਂ ਦਿਲ ਨਹੀਂ ਲਾਇਆ, ਗੱਲ ਹੁੰਦੀ। ਅਤੇ ਮੈਂ ਬਾਹਰ ਚਲ ਗਈ। ਇੱਕ ਦਿਨ ਸੰਡੇ ਦਾ ਦਿਨ ਸੀ, ਮੈਨੂੰ ਕਹਿੰਦੇ ਜੋ ਮੈਨੂੰ ਚੀਜ਼ ਤੋਂ ਰੋਕਿਆ ਸੀ ਉਹ ਬਸ ਹੁਣ ਮੈਂ ਕਰੂੰਗਾ।
ਹੂੰ
ਉਸ ਦਿਨ ਇਸ ਬੰਦੇ ਨੂੰ ਮੈਂ ਨਸ਼ੇ 'ਚ ਦੇਖਿਆ ਆ, ਆਈ ਥਿੰਕ ਮੇਰੇ ਦੇ ਮੇਰੇ ਖਿਆਲ ਨਾਲ ਪੰਦਰਾਂ ਦਿਨਾਂ ਬਾਅਦ ਜਾਂ ਦਸਾਂ ਦਿਨਾਂ ਬਾਅਦ।
ਹੂੰ ਹੂੰ ਤੇ ਕਿੰਨਾ ਕੁ ਔਖਾ ਸੀਗਾ, ਕਿਉਂਕਿ ਤੁਸੀਂ ਗੱਲ ਕਰ ਰਹੇ
ਪਰ ਮੈਂ ਲਾਈਫ 'ਚ ਪਹਿਲੀ ਵਾਰੀ ਉਹ ਚੀਜ਼ ਦੇਖੀ ਆ।
ਹੂੰ
ਪਹਿਲੀ ਵਾਰੀ ਨਹੀਂ ਕਹਿ ਸਕਦੇ, ਸੈਕਿੰਡ ਟਾਈਮ ਦੇ ਕਹਿ ਸਕਦੇ, ਪਰ ਇੱਦਾਂ ਦੀ ਨਹੀਂ ਦੇਖੀ ਪਹਿਲਾਂ।
ਹੂੰ
ਵੀ ਮੇਰੀ ਲਾਈਫ ਪਹਿਲਾਂ ਸ਼ੁਰੂ ਤੋਂ ਹੀ ਬਹੁਤ ਇਹੋ ਜਿਹੇ ਪਾ ਲੰਘੀ ਆ ਕਿ ਪਹਿਲਾਂ ਪਾਪਾ ਹੀ ਥੋੜ੍ਹੀ ਡਰਿੰਕ ਕਰਦੇ ਹੁੰਦੇ ਸੀ, ਘਰ ਦਾ ਮਾਹੌਲ ਉੱਦਾਂ ਦਾ ਰਹਿਣਾ। ਅਤੇ ਉਹ ਚੀਜ਼ ਨੂੰ ਮੈਂ ਕੱਢਦਿਆਂ ਕੱਢਦਿਆਂ ਪਹਿਲਾਂ ਇਕੱਲੀ ਹੋਣਾ ਸ਼ੁਰੂ ਕਰਤਾ।
ਹੂੰ
ਮੈਂ ਇੰਡੀਆ ਕੰਮ ਕੀਤਾ ਉਦੋਂ ਇਕੱਲੀ ਰਹਿਣਾ।
ਹੂੰ
ਮੇਰਾ ਇੱਥੇ ਵੀ ਆਣ ਕੇ ਸੁਭਾਅ ਇੱਦਾਂ ਦਾ ਵੀ ਮੈਨੂੰ ਇਕੱਲੇਪਨ 'ਚ ਮੈਨੂੰ ਇੱਦਾਂ ਲੱਗਦਾ ਮੈਂ ਸਹੀ ਹਾਂ, ਇਕੱਲੇ ਬੰਦੇ ਨੂੰ ਆਪਣਾ ਆਪ ਸਹੀ ਲੱਗਦਾ ਹੁੰਦਾ।
ਹੂੰ
ਫਿਰ ਅੰਗਦ ਦੇ ਹਿਸਾਬ ਇੱਦਾਂ, ਮੈਂ ਹੁਣ ਉਹ ਉਹਨਾਂ ਦੀ ਗੱਲ ਸੁਣਨੀ ਪੈਂਦੀ। ਅਤੇ ਉਹ ਪਹਿਲੇ ਦਿਨ ਜਦੋਂ ਮੈਂ ਨਸ਼ਾ ਕੀਤਾ ਦੇਖਿਆ, ਮੈਂ ਕਿਹਾ ਯਾਰ ਇੱਕ ਤਾਂ ਨਾ ਮੈਨੂੰ ਇਹ ਹੋਵੇ ਵੀ ਯਾਰ ਇਹ ਗਲਤ ਪਾਸੇ ਆ, ਮੈਨੂੰ ਇੱਦਾਂ ਲੱਗੇ ਕਿ ਨਹੀਂ ਮੈਂ ਇਹਨੂੰ ਕੱਢਣਾ ਆ, ਮੈਂ ਕਿੱਦਾਂ ਕਰੂੰਗੀ ਇਹ ਚੀਜ਼। ਮੈਨੂੰ ਸਾਰੇ ਮੇਰੇ ਫਰੈਂਡਸ ਸਰਕਲ ਕਹਿਣਾ ਨਹੀਂ ਸਮਣ, ਫਿਰ ਮੈਂ ਇੱਕ ਦਿਨ ਨਾ ਅੰਗਦ ਇੱਦਾਂ ਇਮੋਸ਼ਨਲ ਹੋ ਗਿਆ ਮੰਮਾ ਦੀ ਗੱਲ ਤੋਂ, ਤਾਂ ਮੈਂ ਕਹਿ ਤਾ, ਮੈਂ ਕਿਹਾ ਕਿ ਮੈਂ ਤੇਰੀ ਮਾਂ ਆ ਅੱਜ ਤੋਂ ਬਾਅਦ, ਠੀਕ ਹੈ, ਮੇਰੀ ਗੱਲ ਸੁਣਨੀ ਆ। ਆਪਣੇ ਆਪ 'ਚ ਮੈਂ ਕਿਹਾ ਮੈਂ ਮਾਂ ਵਾਂ ਤੇਰੀ, ਹੁਣ ਮੇਰੀ ਗੱਲ ਸੁਣਨੀ ਆ ਅੱਜ ਤੋਂ ਬਾਅਦ। ਫਿਰ ਮੈਨੂੰ ਜਦੋਂ ਕਿਸੇ ਨੇ ਕਹਿਣਾ ਨਾ ਸਮਝ ਨਹੀਂ ਗੱਲ ਕਰਨੀ, ਮੈਂ ਕਹਿਣਾ ਮੈਂ ਉਹਦੀ ਮਾਂ ਵਾਂ ਤੇ ਮਾਂ ਆਪਣੇ ਪੁੱਤ ਨੂੰ ਨਹੀਂ ਛੱਡ ਸਕਦੀ, ਭਾਵੇਂ ਉਹ ਗੰਦਾ ਹੋਊਗਾ, ਨਸ਼ੇੜੀ ਹੋਊਗਾ, ਭਾਵੇਂ ਉਹ ਜਿਹੜਾ, ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਮਾਂ ਕਦੀ ਆਪਣੇ ਪੁੱਤ ਨੂੰ ਨਹੀਂ ਛੱਡਦੀ। ਤੇ ਮੈਂ ਕਿਹਾ ਮੈਂ ਉਹਨੂੰ ਕਹਿ ਤਾ ਕਿ ਮੈਂ ਉਹਦੀ ਮਾਂ ਵਾਂ ਤੇ ਮੈਂ ਉਹਨੂੰ ਸਹੀ ਕਰੂੰਗੀ, ਕਿ ਮੈਂ ਬਾਬਾ ਜੀ ਨੂੰ ਵੀ ਕਿਹਾ ਮੈਂ ਸਹੀ ਕਰੂੰਗੀ। ਬੜੇ ਔਖੇ ਦਿਨ ਦੇਖੇ ਕਿ ਰਾਤ ਪੈਣੀ, ਅੰਗਦ ਸੁੱਤਾ ਹੈ, ਹਾਏ ਸਵੇਰੇ ਕਿੱਥੇ ਚੱਲ ਜੂਗਾ, ਭੱਜ ਜੂਗਾ ਇਹ ਤਾਂ, ਮੈਂ ਕੀ ਕਰੂੰਗੀ।
ਕਿੱਥੇ ਭੱਜ ਜੂਗਾ?
ਨਸ਼ਾ ਕਰਨ ਚੱਲ ਜਾਣਾ।
ਅੱਛਾ।
ਮੈਂ ਅਸੀਂ ਮੈਂ ਤਾਂ ਕੰਮ ਤੇ ਇੱਦਾਂ ਕਰਨ ਲੱਗ ਗਈ ਵੀ ਆਪਣੇ ਕੰਮ ਨੂੰ ਛੱਡ ਕੇ ਸਾਰਾ ਸਾਰਾ ਦਿਨ ਫੋਨ, ਸਾਰਾ ਦਿਨ ਫੋਨ ਚੱਲਣਾ ਮੇਰਾ, ਸਾਰਾ ਦਿਨ ਫੋਨ
ਚੌਵੀ ਘੰਟੇ, ਚੌਵੀ ਚਾਰਜ ਤੇ ਲੱਗਾ, ਵੀਡੀਓ
ਨਾ ਜਾਵੇ ਕਿਤੇ, ਅੰਗਦ ਨਾ ਜਾਵੇ। ਅੰਗਦ ਨੇ ਕਹਿਣਾ ਸਮਨ ਮੈਂ ਵਾਸ਼ਰੂਮ ਕਰਕੇ ਆਇਆ, ਤੇ ਵਾਸ਼ਰੂਮ ਮੈਨੂੰ ਘਰ ਦਾ ਪਤਾ ਹੀ ਨਹੀਂ, ਮੈਂ ਤਾਂ ਬਾਹਰ ਆ, ਮੈਨੂੰ ਤਾਂ ਹਨਾ ਰੂਮ ਤੱਕ ਦਾ ਪਤਾ। ਗਏ, ਮੈਂ ਕਿਹਾ ਫੋਨ ਨਹੀਂ ਵਾਪਸ ਆਇਆ, ਮੈਂ ਘਰੇ ਮੰਮਾ ਨੂੰ ਫੋਨ ਕਰਨਾ, ਤੇ ਮੰਮਾ ਨੇ ਕਹਿਣਾ ਉਹ ਨਹੀਂ ਹੈਗਾ ਘਰੇ। ਮੈਂ ਫੋਨ ਕਰਨੇ ਸੌ, ਦੋ ਸੌ, ਢਾਈ ਸੌ, ਤਿੰਨ ਸੌ, ਕੋਈ ਕਾਲ ਪਿਕ ਨਹੀਂ ਕਰਨੀ। ਪਤਾ ਲੱਗ ਜਾਂਦਾ ਸੀ ਫਿਰ। ਫਿਰ ਉੱਥੇ ਜਦੋਂ ਬੰਦਾ ਨਸ਼ਾ ਕਰ ਲੈਂਦਾ, I don't know ਕਿ ਉਹਨੂੰ ਮਿੱਠਾ ਖਾਣ ਦੀ ਚਾਹਤ ਹੁੰਦੀ ਸੀ ਕਿੱਦਾਂ, ਫਿਰ ਕੇਕ ਲੈ ਕੇ ਆਉਣਾ, ਫਿਰ ਉਹਦੇ 'ਤੇ ਸੌਰੀ ਲਿਖਣੀ ਕਿ ਮੈਂ ਚੱਲ ਗਿਆ ਵਾਂ ਤੇ ਮੈਂ ਮਨਾਉਣ ਦੀ ਖਾਤਰ ਸੌਰੀ ਲਿਖ ਲੈਣਾ। ਫਿਰ ਘਰੇ ਆਣ ਕੇ ਬਹਾਨਾ ਲੱਭਣਾ ਕਿ ਮੈਂ ਇਹਨਾਂ ਲੜਦਾ ਵਾਂ, ਇਹਨੇ ਮੰਨਣਾ ਤਾਂ ਹੈ ਨਹੀਂ ਇੱਦਾਂ। ਫਿਰ ਮੰਮੀ ਨੇ ਮੈਨੂੰ ਘਰੋਂ ਕਹਿ ਦੇਣਾ ਇਹਨਾਂ ਗੱਲ ਕਰਨੀ ਬੰਦ ਕਰ ਦੇ। ਮੰਮਾ ਨੇ, ਲਾਡੀ ਦੇ ਮੰਮਾ ਨੇ ਕਹਿ ਦੇਣਾ ਇਹਨਾਂ ਗੱਲ ਕਰਨੀ ਬੰਦ ਕਰ ਦੇ, ਇਹਨੇ ਨਹੀਂ ਸਹੀ ਹੋਣਾ। ਮੈਂ ਵੀ ਕਹਿਣਾ ਮੈਂ ਨਹੀਂ ਕਰਨੀ ਗੱਲ। ਜਦੋਂ ਰਾਤ ਨੂੰ ਘਰੇ ਆਉਣਾ ਫੇਰ ਕਹਿਣਾ ਕਿ ਹਾਏ ਅੰਗਦ ਰੋਟੀ ਖਾ ਲਈ ਆ ਕਿੱਦਾਂ, ਹਨਾ ਆਪਣੇ ਆਪ ਨੂੰ ਬੰਦਾ ਉਹ ਹੋ ਜਾਂਦਾ ਅਟੈਚਮੈਂਟ ਸਾਰਾ ਦਿਨ ਇੱਕ ਬੰਦੇ ਨਾਲ ਗੱਲ ਕਰਨੀ, ਬੜਾ ਔਖਾ ਟਾਈਮ ਕੱਢਿਆ, ਬਹੁਤ ਔਖਾ ਕੱਢਿਆ।
ਅਟੈਚਮੈਂਟ ਹੋ ਜਾਂਦਾ।
ਫੇਰ ਲਾਸਟ 'ਤੇ ਆਣ ਕੇ ਮੈਂ ਇਹ ਕਹਿ ਤਾ ਕਿ ਜਿੱਤੇ ਸਹੀ ਹੋਣਾ ਆ ਤੇ ਤੁਹਾਡਾ ਕਮਰੇ ਚੋਂ ਬਾਹਰ ਜਾਣਾ ਵੀ ਅਲਾਊਡ ਨਹੀਂ ਹੈਗਾ, ਨਹੀਂ ਤੇ ਅੱਜ ਤੋਂ ਬਾਅਦ ਆਪਣਾ ਕੋਈ ਰਿਸ਼ਤਾ ਨਹੀਂ। ਕਿ ਮੈਂ ਆਪਣੀ ਲਾਈਫ ਵੀ ਦੇਖਣੀ ਆ ਬਾਹਰ, ਮੇਰੇ ਵੀ ਮਾਂ ਪਿਓ ਆ। ਤੇ ਉਹ ਕਮਰਾ ਸਾਡਾ ਉੱਪਰ ਆਏ ਰੂਮ, ਉੱਥੇ ਹੀ ਮੈਂ ਕਿਹਾ ਜਿਹੜੀ ਚੀਜ਼ ਖਾਣੀ ਹੈ ਮੈਨੂੰ ਦੱਸੋ, ਮੈਂ ਮੈਂ ਪਾਪਾ ਨੂੰ ਫੋਨ ਕਰਨਾ ਕਿ ਅੰਗਦ ਨੇ ਆਹ ਚੀਜ਼ ਖਾਣੀ ਹੈ, ਉਹਦੇ ਰੂਮ 'ਚ ਪਹੁੰਚਾ ਦਿਓ। ਰੋਟੀ ਤੇ ਮੰਮਾ ਕੋਸ਼ਿਸ਼ ਕਰਦੀ ਹੈ ਬਹੁਤ, ਉਹ ਦੇ ਆਉਂਦੀ ਹੈ। ਮਸਾਜ ਵਾਲੇ ਨੂੰ ਸੱਦਿਆ ਕਈ ਦਿਨ, ਲੱਤਾਂ ਬਾਹਾਂ ਟੁੱਟਦੀਆਂ ਆ, ਬਹੁਤ ਦੁੱਖਦੀਆਂ, ਬੜੇ ਦਿਨ ਮਸਾਜ ਵਾਲਾ ਆਉਂਦਾ ਰਿਹਾ। ਮੈਂ ਫੋਨ ਕੀਤਾ ਪਾ ਮੰਮਾ ਨੂੰ ਕਿਸੇ ਮਸਾਜ ਵਾਲੇ ਨੂੰ ਕਹੋ, ਬਹੁਤ ਹੈਲਪ ਕੀਤੀ ਹੈ, ਇਹ ਨਹੀਂ ਕਿ ਮੈਂ ਇਕੱਲੀ ਨੇ ਸਹੀ ਕਰ ਲਿਆ। ਮਾਂ ਪਿਓ ਪਹਿਲਾਂ, ਮੈਂ ਦੂਰ ਬੈਠੀ ਸੀ, ਮੇਰੀ ਤਾਂ ਸਿਰਫ ਸੁਣੀ ਜਾਂਦੀ ਸੀ। ਤੇ ਉਹਨਾਂ ਨੇ ਲੈ ਕੇ ਮਸਾਜ ਵਾਲਾ ਆਉਣਾ, ਮਸਾਜ ਵਾਲੇ ਨੇ ਕਰਨੀ। ਜੇ ਕਿਸੇ ਦਿਨ ਮਸਾਜ ਵਾਲੇ ਨੇ ਕਹਿ ਤਾ ਮੈਂ ਨਹੀਂ ਆ ਸਕਦਾ, ਮੰਮੀ ਨੇ ਕਹਿਣਾ ਮੈਂ ਕਰਦੀ ਹਾਂ। ਮੈਂ ਕਹਿਣਾ ਨਹੀਂ ਮੰਮੀ ਤੁਸੀਂ ਨਹੀਂ ਲੱਤਾਂ ਕੁੱਟਣੀਆਂ ਉਹਦੀਆਂ, ਪਾਪਾ ਨੇ ਕਹਿਣਾ ਮੈਂ ਕਰਦਾ ਹਾਂ। ਉਹਨੇ ਸਿਰ ਦੀ ਮਸਾਜ ਕਰਨੀ ਵੀ ਸੌਂ ਜੇ, ਬਹੁਤ ਔਖਾ ਟਾਈਮ ਦੇਖਿਆ ਫੋਨ 'ਤੇ ਮੈਂ ਤੇ ਤੇ ਜਿਨ੍ਹਾਂ ਨੇ ਕੋਲ ਦੇਖਿਆ, ਤੁਸੀਂ ਦੇਖੋ ਕਿੱਦਾਂ ਦਾ ਹੋਊਗਾ।
ਹੂੰ
ਸਾਨੂੰ ਮੈਨੂੰ ਬਾਹਰੋਂ ਮੈਸੇਜ ਆਉਣੇ ਕਿ ਜਾਂ ਪਾਪਾ ਨੇ ਕਹਿ ਦੇਣਾ, ਪਤਾ ਨਹੀਂ ਕਿੱਥੋਂ ਲੱਭੂਗਾ ਅੱਜ ਇਹ, ਪਤਾ ਨਹੀਂ ਕਿੱਥੇ ਡਿੱਗਾ ਹੋਊਗਾ।
ਹੂੰ
ਮੈਂ ਕਹਿਣਾ ਵੀ ਜੇ ਓਵਰ ਡੋਜ਼ ਨਸ਼ਾ ਕਰ ਲਿਆ ਤੇ ਜੇ ਡਿੱਗ ਗਿਆ ਕਿਤੇ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੇ ਗਿਆ ਵਾ, ਕਿੱਥੋਂ ਲੈ ਕੇ ਆਵਾਂਗੇ।
ਹੂੰ
ਘਰੋਂ ਬਹਾਨਾ ਪਤਾ ਕੀ ਕਰਨਾ, ਜਦੋਂ ਇੱਕਦਮ ਹੌਲੀ ਹੌਲੀ ਸਹੀ ਹੋਣ ਲੱਗ ਗਏ, ਇੱਕ ਦਿਨ ਪਾਪਾ ਹੁਣੀ ਕਿਤੇ ਚਲ ਗਏ, ਘਰੇ ਕੋਈ ਵੀ ਨਹੀਂ, ਝਾਈ ਆ ਵਿਚਾਰੇ ਬੈਠੇ, ਉਹ ਤੇ ਜਾਨ ਵਾਰ ਦਿੰਦੇ ਆ ਵੀ ਹਾਂ ਮੇਰਾ ਪੋਤਾ ਹੈ।
ਹੂੰ
ਤੇ ਕਹਿੰਦੇ ਰੋਟੀ ਖਾਣ ਲੱਗੇ ਥੱਲੇ ਬੈਠਿਆ, ਤੇ ਜਦੋਂ ਕਿਤੇ ਮਤਲਬ ਬਹਾਨਾ ਲਾਉਣਾ ਨਾ ਤਾਂ ਗੁੱਸਾ ਕਰਨਾ, ਮੈਂ ਰੋਟੀ ਖਾਣ ਲੱਗਾ, ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦਾ।
ਹੂੰ
ਫੋਨ ਕੱਟਿਆ, ਘਰੋਂ ਬਾਹਰ।
ਅੱਛਾ।
ਮੈਂ ਫੋਨ ਕਰੀ ਜਾਵਾਂ, ਨਹੀਂ ਚੱਕਿਆ, ਨਹੀਂ ਚੱਕਿਆ। ਘਰ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਅੰਗਦ ਚੱਲ ਗਿਆ ਮੰਮੀ, ਪਾਪਾ ਹੁਣੀ ਉਹ ਰਾਸਤੇ ਥਾਣੀ ਆਏ ਆਉਂਦੇ ਹੁੰਦੇ ਵੀ ਦੇਖਦੇ ਇੱਥੇ ਕਿਤੇ ਹੋਵੇ ਵੀ ਘਰੇ ਚੱਲ।
ਹੂੰ ਹੂੰ ਹੂੰ
ਨਹੀਂ, ਘਰੇ ਆਣ ਕੇ ਬੜੇ ਫੋਨ ਲਾਏ ਬੜੇ। ਫਿਰ ਪਤਾ ਸੀ ਵੀ ਮੇਰਾ ਘਰੇ ਫੋਨ ਚੱਲਣ ਡਿਆ ਹੋਣਾ, ਉਹ ਟੈਨਸ਼ਨ ਲੈਂਦੀ ਹੋਣੀ ਕਿੱਥੇ। ਫਿਰ ਪਾਪਾ ਨੂੰ ਫੋਨ ਕਰਕੇ ਕਹਿੰਦੇ ਮੈਂ ਨਾ ਮੇਰਾ ਦਿਲ ਜਿਹਾ ਨਹੀਂ ਲੱਗਣ ਡਿਆ ਸੀ ਘਰੇ, ਮੈਂ ਬਾਹਰ ਕੁਛ ਖਾਣ ਆਇਆ।
ਹੂੰ
ਸਾਨੂੰ ਤਾਂ ਪਤਾ ਸੀ। ਬਹੁਤ ਟਾਈਮ ਦੇਖਿਆ ਇੱਦਾਂ ਦਾ, ਬੜੇ ਦਿਨ ਇੱਦਾਂ ਦੇ।
ਇਹਨਾਂ ਦੇ ਹਾਲਾਤ ਦੇਖ ਕੇ ਕਿੰਨਾ ਕੁ ਰੋਂਦੇ ਸੀ?
ਬਹੁਤ ਬੜਾ ਰੋਂਦੀ ਸੀ ਮੈਂ, ਹਾਂ ਬੜਾ।
ਬਹੁਤ ਬਹੁਤ ਜ਼ਿਆਦਾ ਰੋਏ, ਬਹੁਤ ਜ਼ਿਆਦਾ। ਕਿ ਹਾਂ ਚਲੋ ਜਦੋਂ ਗੱਲ ਹੋਈ ਹੈ ਨਾ ਭੈਣੇ, ਦੇਖਿਆ ਕਿ ਨਹੀਂ ਹੈ ਨਾ ਬਹੁਤ ਜ਼ਿਆਦਾ ਕਰਦੇ ਗੱਲ ਤੋਂ ਭੈਣੇ ਪੰਜ ਸੱਤ ਅੱਠ ਦਿਨਾਂ ਬਾਅਦ ਇੰਨਾ ਜ਼ਿਆਦਾ ਹੋਣ ਲੱਗ ਪਿਆ ਸੀ ਨਾ, ਜਦੋਂ ਸੌਣਾ ਹੀ ਇਕੱਠਿਆਂ ਨੇ, ਯਾਨੀ ਕਿ ਫੋਨ 'ਤੇ ਇੱਦਾਂ। ਫਿਰ ਮੈਂ ਟੈਟੂ ਬਣਾ ਲਿਆ। ਮੈਂ ਕਿਹਾ ਚਲੋ ਫਿਰ ਇੱਕ ਦਿਨ ਤੁਹਾਨੂੰ ਸਰਪ੍ਰਾਈਜ਼, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰਪ੍ਰਾਈਜ਼ ਦੇਣਾ ਤੁਹਾਨੂੰ ਅੱਜ, ਗੱਲ ਤੋਂ ਪੰਜ ਸੱਤ ਦਿਨਾਂ ਬਾਅਦ ਹੀ।
ਹੂੰ, ਪਰ ਉਦੋਂ ਮੇਰਾ ਦਿਲ ਨਹੀਂ ਸੀ ਅਟੈਚ ਹੋਇਆ। ਮੈਂ ਬਹੁਤ ਆਪਣੇ ਆਪ ਨੂੰ, ਮੈਂ ਸਾਰਿਆਂ ਨੂੰ ਮੇਰੇ ਫਰੈਂਡ ਸਰਕਲ 'ਚ ਮੰਮੀ ਨੂੰ ਦੱਸਿਆ, ਅੰਕਲ ਨੇ ਟੈਟੂ ਬਣਾ ਲਿਆ।
ਹੂੰ
ਮੈਂ ਆਪਣੇ ਮੰਮਾ ਨੂੰ ਦੱਸਿਆ, ਮੈਂ ਕਿਹਾ ਯਾਰ ਇਹਨੇ ਗਲਤੀ ਕੀਤੀ ਆ, ਇਹ ਤਾਂ ਕਾਤੇ ਧੱਕਾ ਹੀ ਆ।
ਹੂੰ
ਫਿਰ ਮੈਂ ਤਾਂ ਗੱਲ ਮੇਰਾ ਮਨ ਨਹੀਂ, ਕਿਉਂਕਿ ਪਤਾ ਹੀ ਬੰਦਾ ਇੱਦਾਂ ਕਰਨ ਡਿਆ ਵਾ।
ਹੂੰ
ਫਿਰ ਰੋਣਾ ਸਭ ਤੋਂ ਵੱਡੀ ਇਸ ਗੱਲ ਦਾ ਸੀ ਕਿ ਇਸ ਬੰਦੇ ਦੀ ਇੰਨੀ ਪਰਸਨੈਲਿਟੀ ਆ, ਇੰਨਾ ਨਾਮ ਆ ਉਹਦਾ ਇੰਡੀਆ 'ਚ, ਵੀ ਅਸੀਂ ਤੇ ਰੀਲਾਂ ਦੇਖਦੇ ਹੁੰਦੇ ਸੀ ਕਿ ਉਹ ਬੰਦਾ ਕਿੱਦਾਂ ਦਾ ਬਣ ਗਿਆ ਆ।
ਹੂੰ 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 ਹੂੰ
ਮਤਲਬ ਇੱਕੋ ਦਮ ਕੋਈ ਬਾਲ ਵੀ ਕੱਟੇ ਸੀ ਉਦੋਂ ਤਾਂ, ਗੰਜੇ ਸੀ,
ਹੂੰ।
ਅੱਛਾ।
ਅਤੇ ਫੋਟੋ ਅਜੇ ਖਿੱਚਣੀ, ਇੰਨਾ ਕੁ ਸਿਰਫ ਫੇਸ ਇੰਨਾ ਕੁ ਜਮਾ।
ਹੂੰ
ਚਾਲੀ ਪੰਤਾਲੀ ਕਿੱਲੋ ਭਾਰ ਰਹਿ ਗਿਆ ਜੀ ਭੈਣੇ ਬਸ।
ਬਹੁਤ ਮਤਲਬ ਇਹ ਦਿਨਾਂ ਦੇ ਨਾਲ ਇਹ ਲੱਗਣ ਲੱਗ ਗਿਆ, ਜਦੋਂ ਕਿ ਸਹੀ ਹੋਣਾ ਫਿਰ ਲੱਗਣਾ ਕਿ ਹੁਣ ਤਾਂ ਲਾਈਫ ਹੀ ਬੜੀ ਸੋਹਣੀ ਹੋ ਗਈ ਆ, ਬੜਾ ਕੁਛ।
ਹੂੰ ਹੂੰ
ਮੈਂ ਜਿੱਦਾਂ ਨਾ ਮੈਨੂੰ ਇਹ ਆਦਤ ਹੁੰਦੀ ਵੀ ਮੈਂ ਨਾ ਖੁਸ਼ ਕਰਨਾ ਵਾ, ਅੰਗੇ ਨੇ ਸੁੱਤਾ ਹੋਣਾ ਕਿ ਰੋਜ਼ ਡੇ ਆ, ਮੈਂ ਕਸ਼ੀ ਨੂੰ ਫੋਨ ਕਰਕੇ ਕਹਿਣਾ ਇੱਕ ਰੋਜ਼ ਲੈ ਆ, ਚੋਕਲੇਟਾਂ ਲੈ ਆ, ਲਾਗੇ ਰੱਖ ਦੇਣੀਆਂ ਕਿ ਸੁੱਤੇ ਉੱਠੇ ਨੂੰ ਖੁਸ਼ੀ ਮਿਲੇ।
ਹੂੰ
ਅਤੇ ਮੈਂ ਬਾਹਰ ਜਾਣਾ, ਲਾਡੀ ਆਹ ਚੀਜ਼ ਸਹੀ ਆ, ਮੈਂ ਆਪਣੇ ਲੋਕ ਲੈ ਲੈ ਕੇ ਰੱਖਣੀ ਆ ਚੀਜ਼ਾਂ ਕਿ ਮੈਂ ਇੰਡੀਆ ਜਾਊਂਗੀ ਲੈ ਕੇ ਜਾਊਂਗੀ ਜਾਂ ਮੈਂ ਭੇਜੂੰਗੀ ਕਿਸੇ ਦੇ ਹੱਥ। ਅਤੇ ਉਹ ਅਟੈਚਮੈਂਟ ਇੰਨੀ ਵੱਧਦੀ ਗਈ, ਇੰਨੀ ਵੱਧਦੀ ਗਈ ਕਿ ਦੁਨੀਆ ਫਿੱਕੀ ਲੱਗਣ ਲੱਗ ਗਈ। ਫਿਰ ਇੱਦਾਂ ਲੱਗਣ ਲੱਗ ਗਿਆ ਕਿ ਇੱਥੇ ਮੈਂ ਜੇਲ੍ਹ 'ਚ ਹਾਂ, ਮੈਂ ਚੱਲ ਜਾ।
ਹੂੰ
ਕਿਉਂਕਿ ਭੈਣੇ ਇਹ ਚੀਜ਼ਾਂ ਹੈ ਨਾ ਜਿਹੜੀਆਂ ਇਹਨਾਂ ਨੇ ਕੀਤੀਆਂ, ਭਾਵੇਂ ਇਹ ਛੋਟੀਆਂ ਛੋਟੀਆਂ ਬੰਦੇ ਨੂੰ ਖੁਸ਼ ਕਰ ਦਿੰਦੀਆਂ, ਤੇ ਮੇਰੀ ਲਾਈਫ 'ਚ ਪਹਿਲੀ ਵਾਰੀ ਹੋਈਆਂ ਇਹ।
ਹੂੰ
ਨਹੀਂ ਤਾਂ ਮੈਨੂੰ ਹੀ ਸਾਰੇ ਜਾਣੀ ਕਿ ਇਹ ਚੀਜ਼ ਆ ਕਿ ਮੈਨੂੰ ਹੀ ਕੀਤਾ, ਕਿ ਜਿਹਦਾ ਜਿਹਦਾ ਵੀ ਕੀਤਾ ਮੈਨੂੰ ਹੀ ਕੀਤਾ, ਕਿਸੇ ਨੇ ਮੈਨੂੰ ਮੂਹਰਿਓ ਨਹੀਂ ਆਇਆ।
ਹੂੰ ਹੂੰ।
ਤੇ ਜਦੋਂ ਫਿਰ ਮੈਨੂੰ ਦੇਖਣਾ ਕਿ ਮੈਂ ਕਰ ਨਹੀਂ ਰਿਹਾ, ਇਹਨਾਂ ਵੱਲੋਂ ਆ ਰਿਹਾ ਬਹੁਤ ਜ਼ਿਆਦਾ ਭੈਣੇ, ਮੈਂ ਕਿਹਾ ਨਹੀਂ ਇਹ ਨਹੀਂ, ਮੈਂ ਕਿਹਾ ਇਹ ਸਾਥ ਨਹੀਂ ਛੱਡ ਹੋਣਾ।
ਹਾਂ, ਮੇਰੀ ਲਾਈਫ ਦਾ ਬਹੁਤ ਸੋਹਣਾ ਦਿਨ ਸੀ ਇੱਕ ਦਿਨ ਜਦੋਂ ਲਾਡੀ ਆ ਦੋ ਮਹੀਨੇ ਅੰਦਰ ਘਰੇ ਕਮਰੇ 'ਚ ਰਹਿ ਕੇ ਇੱਕ ਦਿਨ ਬਾਹਰ ਗਏ, ਲੜ ਕੇ ਹੀ ਗਏ ਭਾਵੇਂ ਵੀ ਮੈਂ ਜਾਣਾ ਹੀ ਆ, ਉਹ ਕੋਈ ਰੈਲੀ ਹੀ ਕਿਸੇ ਵੀਰੇ ਦੇ ਨਾਲ ਜਾਣਾ, ਤੇ ਜਿੱਦਾਂ ਗਿਆ ਉੱਦਾਂ ਹੀ ਆਇਆ ਵਾਪਸ।
ਹੂੰ। ਹੂੰ।
ਕਿ ਇਹ ਆਦਤ ਪਹਿਲਾਂ ਇਹ ਹੁੰਦੀ ਵੀ ਬਾਹਰ ਨਿਕਲ ਗਿਆ, ਨਾ ਫੋਨ ਚੱਕਣਾ ਨਾ ਕਰਨਾ, ਨਾ ਮੈਸੇਜ ਦੇਖਣਾ।
ਹੂੰ।
ਉੱਦਣ ਗਏ, ਮੈਨੂੰ ਫੋਨ ਵੀ ਕੀਤੇ, ਵੀਡੀਓ ਕਾਲ ਵੀ ਕੀਤੀ। ਉੱਦਣ ਮੈਨੂੰ ਗੁੱਸਾ ਸੀ ਵੀ ਬਾਹਰ ਜਾਣਾ ਹੀ ਨਹੀਂ, ਮੈਂ ਨਹੀਂ ਚੱਕਿਆ।
ਹੂੰ।
ਘਰੇ ਆਏ, ਜਿੱਦਾਂ ਦੇ ਗਏ ਸੀ ਉੱਦਾਂ ਦਾ ਹੀ ਨੋਰਮਲ, ਉੱਦਾਂ ਦਾ ਹੀ ਉੱਦਾਂ ਦਾ ਫੇਸ।
ਹੂੰ।
ਫਿਰ ਮੈਂ ਕੇਕ ਭੇਜਿਆ, ਫਿਰ ਮੈਂ ਚੈਂਪੀਅਨ ਲਿਖਾਇਆ, ਇਹ ਮੇਰਾ ਚੈਂਪੀਅਨ ਆ।
ਹੂੰ।
ਉਦੋਂ ਤੋਂ ਫਿਰ ਮੈਂ ਚੈਂਪੀਅਨ ਕਹਿੰਦੀ, ਇਹ ਮੇਰਾ ਚੈਂਪੀਅਨ ਆ। ਕਿ ਸਹੀ ਆ, ਜੇ ਮੇਰੇ ਕਹਿਣਾ ਕੀ ਹੋ ਸਕਦਾ ਜੇ ਉਹ ਆਪ ਹੀ ਨਹੀਂ ਮੰਨੂਗਾ।
ਹੂੰ, ਬਿਲਕੁਲ।
ਜੇ ਉਹ ਉਹ ਮੈਨੂੰ ਇੱਦਾਂ ਵੀ ਕਹਿ ਸਕਦਾ ਕਿ ਹਾਂ ਮੈਂ ਸਹੀ ਹਾਂ, ਉਹ ਵਾਸ਼ਰੂਮ 'ਚ ਜਾ ਕੇ ਵੀ ਕੁਛ ਕਰ ਸਕਦਾ ਸੀ, ਰਾਤ ਨੂੰ ਸੁੱਤੇ ਪੈਣ ਤੋਂ ਮੈਂ ਸੌਂ ਜਾਂ ਫਿਰ ਵੀ ਕੁਛ ਕਰ ਸਕਦਾ ਸੀ, ਪਰ ਨਹੀਂ ਕੀਤਾ ਉਹਨੇ,
ਹੂੰ।
ਤੇ ਇਹ ਚੀਜ਼ ਹੈ ਭੈਣੇ ਕਿ ਅੱਜ ਤੱਕ ਘਰੇ ਨਹੀਂ ਮੈਂ ਕਦੀ ਇਸ ਚੀਜ਼ ਇਹ ਚੀਜ਼
ਆਪਣੇ ਆਪ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਕੀਤੀ, ਕਦੀ ਵੀ ਨਹੀਂ, ਘਰੇ ਨਹੀਂ, ਭਾਵੇਂ ਜੇ ਮੈਂ ਚਾਹੇ ਜਿੰਨਾ ਮਰਜ਼ੀ ਕੀਤਾ, ਘਰੇ ਨਹੀਂ।
ਹੂੰ।
ਕਿਉਂਕਿ ਘਰ ਇੱਦਾਂ ਹੁੰਦਾ ਸੀ ਕਿ ਹਾਂ ਚੱਲ ਚਾਹੇ ਪਤਾ ਵੀ ਆ, ਪਤਾ ਤਾਂ ਸੀਗਾ ਘਰਦਿਆਂ ਨੂੰ, ਮੈਂ ਕਿਹਾ ਨਹੀਂ, ਮਾਂ ਪਿਓ ਮੂਹਰੇ ਥੋੜ੍ਹੀ ਇਹ ਚੀਜ਼ ਹੁੰਦੀ ਹੁੰਦੀ, ਉਹਨਾਂ ਮੂਹਰੇ ਕਰੂੰਗਾ ਉਹਨਾਂ ਨੇ ਤਾਂ ਉੱਦਾਂ ਤੜਫ ਜਾਣਾ, ਉਹ ਤਾਂ ਉੱਦਾਂ ਬੜੇ ਰੋਂਦੇ ਹੁੰਦੇ ਸੀ।
ਜੀ। ਹੂੰ।
ਪਾਪਾ ਮੇਰੇ ਵੀ ਬਹੁਤ ਜ਼ਿਆਦਾ ਵੀਕਨੈਸ ਹੋ ਗਈ ਟੈਨਸ਼ਨ ਲੈ ਲੈ ਕੇ ਕਿ ਹਾਂ ਬੰਦਾ ਭੈਣੇ ਉਹ ਰੱਬ ਰੂਪ ਆ ਜਿਹੜਾ ਪਾਪਾ ਕੀ ਹੈ ਨਾ, ਜਾਣੀ ਕਿ ਐਨ ਉਹਨੂੰ ਕਿਸੇ ਨਾਲ ਦੁਨੀਆਂਦਾਰੀ ਨਾਲ ਨਹੀਂ ਕੋਈ ਇੱਦਾਂ ਨਹੀਂ, ਬਸ ਇਹ ਉਹਦੀ ਅਟੈਚਮੈਂਟ।
ਹੂੰ। ਹੂੰ।
ਉਹਨੇ ਰੋਣਾ, ਮੈਂ ਆਪਣਾ ਪਿਓ ਨਹੀਂ ਕਦੀ ਰੋਂਦਾ ਦੇਖਿਆ ਜੀ ਕਿ ਉਹਨੇ ਰੋਣਾ, ਦਿਲ ਨੂੰ ਤਾਂ ਹੋਣਾ, ਪਰ ਨਸ਼ਾ ਕਰਨ ਤੋਂ ਬਾਅਦ ਕਿ ਯਾਰ ਇਹ ਕਿਉਂ ਰੋ ਰਿਹਾ, ਕਿੱਦਾਂ ਕਰ ਰਿਹਾ ਯਾਰ ਇਹ
ਹੂੰ। ਹੂੰ।
ਹਾਂ, ਪਹਿਲਾਂ ਨਹੀਂ, ਜਦੋਂ ਨਸ਼ਾ ਕਰ ਲੈਣਾ ਫਿਰ ਸਾਰੇ ਪਿਆਰੇ ਲੱਗਣੇ, ਫਿਰ ਸਾਰਿਆਂ ਦਾ ਦੁੱਖ ਹੋਣਾ, ਰੋਣਾ ਮੈਂ ਬਣ ਕੇ
ਬੰਦਾ। ਸਾਰੇ ਖੰਡੇ ਕੱਢ ਕੱਢ ਭੈਣੇ ਮੈਂ ਘਰੇ ਕਦੀ ਮੁੱਕੇ ਮਾਰ ਮਾਰ ਸ਼ੀਸ਼ੇ ਤੋੜਨੇ ਕਿ ਮੈਂ ਨਸ਼ਾ ਕਰਨਾ, ਪੈਸੇ ਦੋ, ਖੰਡੇ ਕੱਢ ਕੱਢ ਮੈਂ ਗਲੀ 'ਚ ਖੜ੍ਹ ਜਾਣਾ ਕਿ ਹਾਂ ਆਵੇ ਸਹੀ ਕੋਈ, ਕੀ ਕਹਿੰਦੇ ਘਰੇ ਕਿ
ਹੂੰ। ਹੂੰ।
ਬਹੁਤ।
ਹਾਂ ਮੈਨੂੰ ਕਹਿਣ ਜਾਂ ਕੋਈ ਕਹੇ ਤੋਂ ਵੀ ਹੈ ਨਾ ਕੁਛ ਕਹਿਣ ਆਵੇ ਤਾਂ ਸਹੀ, ਮੈਂ ਕਿਹਾ ਵਿੱਚੋਂ ਲੰਘਾ ਦੇਣਾ ਇੱਦਾਂ, ਜਾਣੀ ਕਿ ਐਨ ਪਾਗਲ ਹੋ ਜਾਣਾ ਭੈਣੇ ਕਿ ਗੁੱਸਾ ਨਹੀਂ ਪਤਾ ਲੱਗਣਾ ਕਿ ਕਿੱਥੇ।
ਮੈਂ ਘਰਦਿਆਂ ਨੂੰ ਕਹਿ ਤਾ ਕਿ ਇੱਕ ਰੁਪਈਆ ਵੀ ਜੇ ਤੁਸੀਂ ਦੇ ਦਿੱਤਾ ਇਹਨੂੰ ਤਾਂ ਮੈਨੂੰ ਤੁਸੀਂ ਦੱਸ ਦਿਓ ਵੀ ਮੇਰੇ ਨਾਲ ਤੁਹਾਡਾ ਕਿਸੇ ਦਾ ਕੋਈ ਰਿਸ਼ਤਾ ਨਹੀਂ, ਮੈਂ ਆਪਣੀ ਜ਼ਿੰਦਗੀ ਵੇਖਣੀ ਆ।
ਹੂੰ।
ਗੁੱਸੇ 'ਚ ਮੈਂ ਬੋਲਣਾ ਕਿ ਮੈਂ ਫਿਰ ਤੁਹਾਡਾ ਠੇਕਾ ਥੋੜ੍ਹੀ ਲਿਆ ਕਿ ਸਾਰੀਆਂ ਗੱਲਾਂ ਮੈਂ ਕਰਾਂ, ਤੁਸੀਂ ਮੈਨੂੰ ਰਿਸਪੋਂਸ। ਮੈਂ ਬੰਦ ਕਰਤਾ, ਮੈਂ ਕਹਿ ਤਾ ਇੱਕ ਰੁਪਈਆ ਨਹੀਂ ਦੇਣਾ।
ਹੂੰ। ਹੂੰ।
ਘਰਦੇ ਮੇਰੀ ਗੱਲ ਮੰਨਣ ਲੱਗ ਗਏ ਸਾਰੇ। ਉਹਨਾਂ ਨੇ ਕਹਿਣਾ ਵੀ ਸਮਨ ਨੂੰ ਪੁੱਛ ਪਹਿਲਾਂ, ਪੈਸੇ ਦੇਣੇ ਤੈਨੂੰ, ਉਹਨੂੰ ਫੋਨ ਲਾਓ, ਪੈਸੇ ਮੰਗਣ ਡਿਆ।
ਹੂੰ ਜਿੰਨੇ ਰੁਪਈਏ।
ਤੇ ਫੋਨ ਮੈਨੂੰ ਕਹਿੰਦਾ, ਇਹ ਹੈਲੋ, ਅੱਜ ਤੋਂ ਬਾਅਦ ਤੇਰਾ ਸਾਡੇ ਘਰ ਫੋਨ ਨਹੀਂ ਆਉਣਾ ਚਾਹੀਦਾ। ਕਿ ਹੁਣ ਮੈਂ ਮਨਾ ਕੀਤਾ ਵਾ, ਮੈਨੂੰ ਫੜੋ ਪਹਿਲਾਂ, ਮੈਨੂੰ ਬਲੌਕ ਵੀ ਇਹਨੂੰ ਫੋਨ ਬੰਦ ਕਰ ਦਿਓ।
ਅੱਛਾ। ਹੂੰ। ਹੂੰ।
ਘਰੇ ਇੱਥੇ ਸਾਰੇ ਚਾਚਾ ਜੀ ਹੋਣੀ, ਸਾਰੇ ਮੇਰੇ ਨਾਲ ਪਿਆਰ ਵੀ ਬ- ਬਣਿਆ ਮੇਰਾ ਸਾਰਿਆਂ ਨਾਲ, ਸਾਰੇ ਗੱਲ ਕਰਨੇ ਵੀ ਚਾਚਾ ਜੀ ਨੇ ਕਹਿਣਾ ਮੈਂ ਦੇ ਦਿੱਤੇ ਆ ਸਮਨ ਪੈਸੇ। ਮੈਂ ਕਹਿਣਾ ਕਿਉਂ ਦਿੱਤੇ? ਅੱਜ ਤੁਸੀਂ ਦਿੱਤੇ, ਕੱਲ੍ਹ ਨੂੰ ਦੇ ਦੋਗੇ ਸਾਡੇ ਘਰ ਲਈ ਪੈਸੇ? ਮੈਂ ਸਾਰਿਆਂ ਨਾਲ ਲੜਨਾ ਕਿ ਕਿਉਂ ਦਿੱਤੇ ਆ।
ਹੂੰ। ਹੂੰ।
ਉਹ ਉਹ ਚੀਜ਼ਾਂ ਵੀ ਇੱਦਾਂ ਦੀਆਂ ਘਰੇ ਹੋਣ ਲੱਗ ਗਈਆਂ, ਮੈਂ ਘਰੇ ਮਨਾ ਕਰਦੀ ਤੇ ਮੇਰੇ ਘਰੇ ਮਨਾ ਕਰਨ ਦੇ ਨਾਲ ਲੜਾਈ ਪੈ ਜਾਣੀ, ਤੁਸੀਂ ਇਸ ਕੁੜੀ ਨਾਲ ਗੱਲ ਨਹੀਂ ਕਰਨੀ,
ਹੂੰ
ਹੂੰ।
ਤੂੰ ਇਹ ਵੀ ਇਹ ਮੇਰੇ ਮਾਂ ਪਿਓ ਨੂੰ ਚਲਾਉਣ ਲੱਗ ਗਈ ਆ, ਇਹ ਕਹਿਣ ਲੱਗ ਗਈ ਆ। ਉਹ ਘਰ ਦੇ ਮੰਨਦੇ ਹੀ ਮੇਰੀ ਗੱਲ।
ਹੂੰ।
ਹੂੰ।
ਇੱਥੋਂ ਇੱਥੋਂ ਤੱਕ ਦਿਨ ਆਏ ਕਿ ਘਰ ਦੇ ਮੇਰੇ ਨਾਲ ਮੰਨਣਾ, ਮੈਂ ਕਹਿਣਾ ਕਿ ਅੱਛਾ ਅੰਗਦ ਨੇ ਕਿੰਨੇ ਪੈਸੇ ਮੰਗੇ ਆ, ਦੇਣੇ, ਮੰਮੀ ਕਹਿਣਾ ਦੇਣੇ ਆ, ਮੈਂ ਕਹਿਣਾ ਦੇ ਦਿਓ, ਮੈਨੂੰ ਪਤਾ ਵੀ ਸਹੀ ਆ, ਫੇਰ ਦਿਓ, ਵੀ ਨਹੀਂ ਦੇਣੇ।
ਹੂੰ। ਹੂੰ। ਅੱਛਾ ਵੀਰੇ, ਇੰਨਾ ਕੁਝ ਦੇਖ ਕੇ ਹੰਢਾਇਆ ਹਨਾ, ਤੇ ਜਦੋਂ ਤੁਸੀਂ ਦੋ ਮਹੀਨਿਆਂ ਬਾਅਦ ਆਪਣੇ ਘਰ ਤੋਂ ਬਾਹਰ ਨਿਕਲਦੇ ਹੋ ਹਨਾ, ਉਹ ਦਿਨ ਕਿੱਦਾਂ ਦਾ ਸੀ?
ਹਾਂਜੀ। ਹੂੰ।
ਇੱਕ ਨਵਾਂ ਜਨਮ ਤੁਹਾਡੇ ਵਾਸਤੇ।
ਬਹੁਤ ਬਹੁਤ ਜ਼ਿਆਦਾ ਵਧੀਆ ਭੈਣੇ, ਬਹੁਤ ਜ਼ਿਆਦਾ। ਦਾਤਿਆਂ ਦਾ ਸ਼ੁਕਰ ਆ ਜਿਹਨਾਂ ਸਾਈਂ ਜੀ ਦੇ ਨਾਲ ਜੁੜੇ ਆ। ਅੱਜ ਦੇ ਦਿਨ ਵੀ ਆਹ ਮੁਕਾਮ ਤੱਕ ਵੀ ਉਨ- ਉਹਨਾਂ ਦੇ ਕਰਕੇ ਹੀ, ਉਹਨਾਂ ਦੀ ਬਦੌਲਤ ਆ। ਕਹਿੰਦੇ ਨਹੀਂ ਹੁੰਦੇ ਕਿ ਹਾਂ ਇੱਕ ਨੂੰ ਕਰੋ ਫਿਰ ਜਦ ਚੰਗੀ ਤਰ੍ਹਾਂ ਕਰੋ, ਹਨਾ, ਇਹ ਨਹੀਂ ਕਿ ਦਰ ਦਰ ਭਟਕਣਾ। ਚਲੋ ਉਹਨਾਂ ਦੇ ਆਪਾਂ ਜਾਣੇ। ਜੇ ਮੈਂ ਅੱਜ ਦੇ ਦਿਨ ਵੀ ਜਾ ਕੇ ਫਿਰ ਜਦੋਂ ਮੈਂ ਭੈਣੇ ਨਾ ਦੋ ਮਹੀਨੇ ਬਾਅਦ ਨਿਕਲਿਆ, ਮੈਂ ਘਰੋਂ ਨਿਕਲਦੇ ਸਾਰ ਇੱਕੋ ਹੀ ਗੱਲ ਕਹੀ, ਦਾਤਿਆ ਨਸ਼ਾ ਨਾ ਕਰਾ ਦੀ, ਨਸ਼ਾ ਨਾ ਕਰਾ ਦੀ ਕੋਈ।
ਹੂੰ।
ਭੈਣੇ ਫਿਰ ਸੰਗਤ ਛੱਡਣੀ ਪੈਂਦੀ ਹੈ, ਉਹ ਸਮਝਦੇ ਕਿ ਹਾਂ ਸੰਗਤ ਦਾ ਅਸਰ ਬਹੁਤ ਹੋ ਜਾਂਦਾ ਭੈਣੇ।
ਬਿਲਕੁਲ।
ਫਿਰ ਮੈਂ ਉਹ ਸਾਰੀਆਂ ਹੀ ਚੀਜ਼ਾਂ ਨੂੰ ਮੈਂ ਨੰਬਰ ਬੰਦ ਕਰਤਾ ਸਭ ਕੁਛ ਕਿ ਨਹੀਂ ਮੈਨੂੰ ਕੋਈ ਫੋਨ ਨਾ ਕਰ ਦੇਵੇ, ਕਿ ਮੇਰਾ ਦਿਮਾਗ ਨਾ ਘੁੰਮ ਜਾਵੇ।
ਹੂੰ।
ਹਜੇ ਹਜੇ ਨਵਾਂ ਨਵਾਂ ਮੈਂ ਹੈ ਨਾ ਕੀ ਕਹਿੰਦੇ ਆ ਸਹੀ ਹੋਇਆ, ਮੇਰੀ ਨਵੀਂ ਨਵੀਂ ਰਿਕਵਰੀ ਆ, ਕਿਤੇ ਖਰਾਬ ਨਾ ਹੋ ਜਾਵੇ ਦੁਬਾਰਾ,
ਸਿਮ ਬੰਦ ਕਰਾਤੀ, ਸਿਮ ਬੰਦ ਕੀਤੀ।
ਹੂੰ।
ਖਰਾਬ ਨਾ ਹੋ ਜਾਵੇ ਦੁਬਾਰਾ। ਅਤੇ ਫਿਰ ਭੈਣੇ ਇਹੀ ਚੀਜ਼ਾਂ ਕਰਦੇ ਕਰਦੇ ਕਿ ਹੈ ਨਾ ਮੈਂ ਕਿਹਾ ਨਹੀਂ ਚੱਲ ਦਾਤਿਆਂ ਦਾ ਫਿਰ ਆਪਾਂ ਸ਼ੁਕਰ ਕੀਤਾ, ਮੈਂ ਕਿਹਾ ਪਰਮਾਤਮਾ ਸ਼ੁਕਰ ਤੇਰਾ ਕਿ ਨਵੀਂ ਜ਼ਿੰਦਗੀ ਦਿੱਤੀ ਤੂੰ ਸਾਨੂੰ ਮੈਨੂੰ ਹੈ ਨਾ ਇੱਕ।
ਹੂੰ।
ਕਿ ਫਿਰ ਮੈਂ ਭੈਣੇ ਜਦੋਂ ਉਹ ਸਰਕਲ ਛੱਡ ਕੇ ਵਧੀਆ ਸਰਕਲ 'ਚ ਪੈਣਾ ਸ਼ੁਰੂ ਹੋਇਆ, ਆਪਣੇ ਜਿਹੜੇ ਵਧੀਆ ਭਰਾ ਠੀਕ ਆ ਉਹਨਾਂ ਦੇ ਨਾਲ ਖਾ ਜਦੋਂ ਉਹਨਾਂ ਨੇ ਆਪਣੀ ਬੜੀ ਸਪੋਰਟ ਕੀਤੀ ਕਿ ਨਹੀਂ ਚੱਲ ਵਧੀਆ, ਧਿਆਨ ਹੋਰ ਪਾਸੇ ਲਾ ਲੈਣਾ ਹੈ ਨਾ ਜੇ ਚਿੱਤ ਕਰਨਾ ਤਾਂ।
ਹੂੰ।
ਆਪਣੇ ਆਪ ਦਾ ਸਾਰਾ ਕੁਛ ਭੈਣੇ ਚੇਂਜ ਹੋ ਗਿਆ ਸੀ। ਬਸ ਮੇਨ ਇਹ ਸੀਗਾ ਕਿ ਨਿੱਕੇ ਨੇ ਆ ਕੇ ਕਿ ਹੈ ਨਾ ਇਹ ਚੀਜ਼ ਦਾ ਬਹੁਤ ਜ਼ਿਆਦਾ ਕਿ ਗੱਲ ਮੰਨ ਲਈ, ਕਿਉਂਕਿ ਘਰਦਿਆਂ ਨੂੰ ਪਤਾ ਸੀ ਗੱਲ ਨਹੀਂ ਕਿਸੇ ਦੀ ਮੰਨਦਾ ਇਹ ਤੋਂ ਇਲਾਵਾ।
ਹੂੰ।
ਫਿਰ ਮੈਂ ਗੱਲ ਮੰਨਣੀ ਕਿ ਕਿਸੇ ਦਾ ਵੀ ਭੈਣੇ ਬਾਹਰ ਬੈਠਾ ਹੋਣਾ ਭਾਵੇਂ ਮੈਂ ਲੜ ਕੇ ਜਾਣਾ, ਡਰ ਹੁੰਦਾ ਸੀ ਕਿ ਨਹੀਂ ਉਹਨੇ ਗੱਲ ਨਹੀਂ ਕਰਨੀ, ਮੈਂ ਤਾਂ ਦੂਰ ਨਾ ਹੋ ਜਾਵੇ, ਇੱਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ।
ਹੂੰ।
ਅਤੇ ਇਹ ਚੀਜ਼ਾਂ ਕਰਕੇ, ਇਹ ਚੀਜ਼ਾਂ ਦੇ ਨਾਲ ਭੈਣੇ ਇਸ ਚੀਜ਼ 'ਚ ਰਿਕਵਰੀ ਹੋ ਗਈ। ਮੈਂ ਕਹਿੰਦਾ ਪਰਮਾਤਮਾ ਕਿਸੇ ਦੇ ਧੀ ਪੁੱਤ ਨੂੰ ਆਹ ਦਿਨ ਨਾ ਦਿਖਾਵੇ, ਕਿਉਂਕਿ ਜਿਹਤੇ ਬੀਤਦੀ ਆ ਨਾ ਉਹਨੂੰ ਪਤਾ ਲੱਗਦਾ ਇਸ ਦਿਨ ਦਾ ਕੀ ਆ।
ਹੂੰ।
ਕਿਉਂਕਿ ਹੁਣ ਜਦੋਂ ਚਲੋ ਜੇ ਆਪਾਂ ਗੱਲ ਵੀ ਕਰਦੇ ਹਾਂ, ਕਈਆਂ ਨੇ ਕਮੈਂਟ ਵੀ ਥੱਲੇ ਕਰਨੇ ਬੈਡ ਕਿ ਹੈ ਨਾ ਕਰੀ ਜਾਣ, ਅਤੇ ਆਪਾਂ ਨੂੰ ਉਹ ਚੀਜ਼ ਦਾ ਭਾਅ ਨਹੀਂ, ਅਤੇ ਆਪਾਂ ਨੂੰ ਉਹ ਚੀਜ਼ ਦਾ ਨਹੀਂ ਭਾਅ ਹੈਗਾ।
ਹੂੰ।
ਪਰ ਇਹ ਚੀਜ਼ ਆ ਕਿ ਹਾਂ ਕਿ ਚਲੋ ਜਿਹਦੇ ਤਨ 'ਤੇ ਬੀਤੀਆਂ ਨਾ ਉਹਨੂੰ ਪਤਾ ਹੁੰਦਾ।
ਮੈਨੂੰ ਤਾਂ ਬਸ ਇੰਨਾ ਪਤਾ ਵੀ ਜਦੋਂ ਕੋਈ ਮਾਰਦਾ ਨਾ ਤੁਹਾਡਾ ਆਪਦੇ ਹੀ ਮਾਰਦਾ।
ਆਪ ਦਾ ਹੀ ਆਪ ਦਾ, ਜਿਹਨੂੰ ਭੇਤ ਹੋਵੇ।
ਹੂੰ।
ਠੀਕ ਆ, ਮੈਨੂੰ ਫੋਨ ਆਉਂਦੇ ਰਹੇ, ਮੈਨੂੰ ਮੈਸੇਜ ਆਉਂਦੇ ਰਹੇ ਬਾਹਰ ਬੈਠੀ ਨੂੰ, ਡਿਟੇਲਾਂ ਦੇਣ ਵਾਲੇ ਬੰਦੇ।
ਹੂੰ। ਹੂੰ।
ਜਦੋਂ ਮੈਂ ਇਸ ਬੰਦੇ ਨੂੰ ਉਸ ਬੰਦੇ ਤੋਂ ਦੂਰ ਕਰਨਾ, ਉਸ ਬੰਦੇ ਨੇ ਮੈਨੂੰ ਲੱਭਣਾ ਫਿਰ ਕਿ ਲੈ ਮੈਂ ਇਹਨੂੰ ਦੂਰ ਕਰਤਾ, ਮੈਨੂੰ ਲੱਭਣਾ, ਮੈਨੂੰ ਫੋਨ ਕਰਨਾ, ਉਹ ਤੇ ਇੱਦਾਂ ਆ, ਉਹਨੇ ਤੇ ਇੰਨੀਆਂ ਕੁੜੀਆਂ ਨਾਲ ਕੀਤੀ ਗੱਲ, ਉਹਨੇ ਤੇ ਐ ਕੀਤਾ ਆ, ਉਹਨੇ ਆ ਵੀ ਕੀਤਾ, ਤੈਨੂੰ ਥੋੜ੍ਹੀ ਪਤਾ।
ਹੂੰ।
ਫੇਰ ਪਰ ਮੈਂ ਇੱਕ ਜਦੋਂ ਕਹਿ ਹੀ ਦਿੱਤਾ ਕਿ ਮੈਂ ਮਾਂ ਵਾਂ, ਮੇਰੇ ਪੁੱਤ ਜੋ ਮਰਜ਼ੀ ਕਰੀ ਜਾਵੇ, ਤੁਹਾਨੂੰ ਕੀ?
ਹੂੰ। ਹੂੰ।
ਤੇ ਇੱਕ ਚੀਜ਼ ਹੈ।
ਤੁਸੀਂ ਨਾ ਕਰੋ, ਤੁਸੀਂ ਪਰੇ ਹੋ ਜਾਓ ਮੇਰੇ ਪੁੱਤ ਤੋਂ। ਜੇ ਮਾੜਾ ਤੁਸੀਂ ਕਾਹਦੇ ਨਾਲ ਰਹਿੰਦੇ ਆ ਤੁਸੀਂ? ਮੈਂ ਉਹਨਾਂ ਤੋਂ ਦੂਰ ਕਰਨ ਦੇ ਨਾਲ ਉਹਨਾਂ ਨਾਲ ਇੰਨੀ ਵਿਗੜਦੀ ਜਾਂਦੀ ਸੀ ਫਿਰ ਵੀ ਇਹ- ਇਹਦੀ ਜਨਾਨੀ ਬੋਲਦੀ ਆ, ਇਹਦੀ ਨਾਲ ਦੀ
ਹੂੰ।
ਹੂੰ।
ਬੋਲਦੀ ਆ। ਫੇਰ ਇਹਨੂੰ ਸਮਝਾਉਣਾ, ਉਹ ਬਾਹਰ ਬੈਠੀ ਆ, ਤੇਰੇ ਤੇ ਨਹੀਂ ਬੈਠੀ ਉਹ।
ਹੂੰ।
ਉਹ ਇਦਾਂ ਆ।
ਹੂੰ।
ਹੂੰ।
ਮੈਂ ਮੇਰੇ ਬੰਦੇ ਨੂੰ ਪਤਾ ਕਿ ਸਾਰਾ ਦਿਨ ਫੋਨ ਚੱਲਦਾ, ਮੈਂ ਕਿਤੇ ਗਈ ਨਹੀਂ ਘਰੋਂ ਬਾਹਰ,
ਜਾਣੀ ਕਿ ਭੈਣੇ ਹੂੰ।
ਹੂੰ।
ਕਮਰੇ ਚੋਂ ਨਹੀਂ ਬਾਹਰ ਗਈ।
ਕਿਉਂਕਿ ਭੈਣੇ ਤੁਹਾਨੂੰ ਦੱਸਦਾ ਮੈਂ, ਇਹ ਚੀਜ਼ ਹੈ ਨਾ, ਜਦੋਂ ਅਪ ਇਹ ਚੀਜ਼ਾਂ ਬੰਦਾ ਦੂਰ ਹੁੰਦਾ ਇਸ ਚੀਜ਼ਾਂ ਤੋਂ, ਬੜੇ ਜਾਣਿਆਂ ਨਾਲ ਵਿਗੜਦੀ, ਖਾਸ ਕਰ ਜਿਨ੍ਹਾਂ ਨਾਲ ਆਪਾਂ ਕਰਦੇ ਹੁੰਦੇ ਆ ਨਾ ਤੇ ਯੂਜ਼ਿੰਗ 'ਚ ਜਿਨ੍ਹਾਂ ਦੇ ਨਾਲ ਆਪਾਂ ਹੁੰਦੇ ਹਾਂ, ਉਹ ਚੀਜ਼ਾਂ ਦੇ ਨਾਲ ਬੜੇ ਬੰਦਿਆਂ ਨਾਲ ਵਿਗੜਦੀ ਆ।
ਹੂੰ।
ਤੇ ਇਹ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਫੋਨ ਲਾਉਣਾ, ਕਿਉਂਕਿ ਜੇ ਮੈਂ ਇਹ ਦੇਖਿਆ ਕਿ ਹਾਂ ਅੱਜ ਕੱਲ੍ਹ ਨਾ ਕੋਈ ਫੋਨ ਲਾ ਕੇ ਕਹਿ ਦੇਵੇ ਆਪਣਾ ਕਿ ਹਾਂ ਉਹ ਇੱਦਾਂ ਕਰਦਾ, ਕੁੜੀ ਪਿੱਛੇ ਹੋ ਜਾਂਦੀ, ਜ਼ਿਆਦਾ ਗੱਲਾਂ 'ਚ ਆ ਜਾਂਦੇ। ਇਹ ਚੀਜ਼ ਦੀ ਇਹਨਾਂ ਦੀ ਸਿਫਤ ਕਦੀ ਕਿਸੇ ਦੀ ਗੱਲ 'ਚ ਨਹੀਂ ਆਈ, ਕਹਿੰਦੇ ਕੋਈ ਨਾ ਜਿੱਦਾਂ ਦਾ ਵੀ ਹੈਗਾ ਮੇਰਾ।
ਹੂੰ।
ਤੇ ਹਾਂ ਕਹਿੰਦੇ ਕਿ ਮ ਜਿੰਨੀਆਂ ਮਰਜ਼ੀ ਕੁੜੀਆਂ ਨਾਲ ਜੋ ਮਰਜ਼ੀ ਕ ਕਰਦਾ ਹੋਵੇ, ਉਹਨੇ ਕਰਤਾ ਨਾ ਅੱਜ ਦੇ ਦਿਨ ਮੈਨੂੰ ਪਤਾ ਮੇਰਾ। ਪਰ ਉਹਨਾਂ ਨੂੰ ਤਾਂ ਪਤਾ ਹੀ ਕੁੜੀਆਂ ਕਿੱਦਾਂ ਸੀ ਜਾਂ ਕੀ ਨਹੀਂ ਸੀ, ਇਹ ਸੱਚ ਆ ਜਾਂ ਝੂਠ ਆ।
ਹੂੰ।
ਤੇ ਅੱਜ ਤੱਕ ਭੈਣੇ ਕਿ ਹਾਂ ਇਹ ਵੀ ਆ, ਕਦੀ ਕਿਸੇ ਸ਼ੁਰੂ ਤੋਂ ਇੱਕ ਹੈ ਨਾ ਪਰਮਾਤਮਾ ਦਾ ਤੇ ਆਪਣੇ ਘਰਦਿਆਂ ਦੀ ਪਰਵਰਿਸ਼ ਦੇ ਨਾਲ ਕਦੀ ਕਿਸੇ ਕੁੜੀ ਨੂੰ ਗਾਲ ਨਹੀਂ, ਨਿੱਕੇ ਨੂੰ ਨਹੀਂ ਕਦੀ ਗਾਲ, ਤੂੰ ਨਹੀਂ ਕਹਿਣਾ, ਤੁਸੀਂ ਕਹਿ ਕਰਕੇ ਗੱਲ ਕਰਨੀ ਕਿ ਹਾਂ ਐਨ ਰਿਸਪੈਕਟ ਨਾਲ।
ਹੂੰ।
ਇਹ ਚੀਜ਼ਾਂ ਵੀ ਸ਼ਾਇਦ ਇਹਨਾਂ ਨੂੰ ਵੀ ਲੱਗਾ ਕਿ ਹਾਂ ਨਹੀਂ ਵੀ ਇਹਨਾਂ ਦੀ ਜ਼ਿੰਦਗੀ 'ਚ ਵੀ ਕਈ ਪ੍ਰੋਬਲਮਾਂ ਸੀਗੀਆਂ, ਮੈਂ ਵੀ ਸੁਣੀਆਂ। ਮੈਂ
ਹਰੇਕ ਦਾ ਪਾਸਟ ਹੁੰਦਾ।
ਹੂੰ।
ਮੈਂ ਕਾਹਤੋਂ ਕਿਸੇ ਦੀ ਗੱਲ ਮੰਨ ਲੈਂਦੀ ਵੀ ਚਾਰ ਕੁੜੀਆਂ ਰਹਿ- ਰਹੀਆਂ ਸੀ ਸੀ ਮੈਂ ਪਿੱਛੇ ਜਾਣਾ ਹੀ ਨਹੀਂ ਹੈ।
ਹੂੰ। ਹੂੰ।
ਮੈਂ ਇਸ ਟਾਈਮ 'ਚ ਆ, ਮੈਂ ਹੁਣ ਉਹਦੇ ਨਾਲ ਗੱਲ ਕਰਦੀ ਆ। ਸਾਰਾ ਦਿਨ ਮੇਰਾ ਫੋਨ ਚੱਲਦਾ, ਕੋਈ ਫੋਨ ਹੀ ਨਹੀਂ ਹੁੰਦਾ। ਇੰਨਾ ਜ਼ਿਆਦਾ ਹੋ ਗਿਆ ਸੀ ਕਿ ਇਹਨੂੰ ਲਾਡੀ ਨੂੰ ਲੱਗਣਾ ਕਿ ਮੈਂ ਇਹਨੂੰ ਨਾ ਸਾ- ਲੱਗ ਜੇ ਕਿ ਕਿਹਦਾ ਫੋਨ ਆ ਗਿਆ।
ਹੂੰ।
ਜਦੇ ਫੋਨ ਉਹਨਾਂ ਸਕਰੀਨਸ਼ਾਟ, ਕਿਹਦਾ ਫੋਨ ਆਇਆ ਵਾ, ਕਿ ਤੂੰ ਟੈਨਸ਼ਨ ਨਾ ਲੈ ਇਹਦਾ।
ਹੂੰ। ਹੂੰ।
ਮੈਨੂੰ ਪਤਾ ਲੱਗ ਜਾਣਾ ਕਿ ਮੂੰਹ ਦਾ ਰੰਗ। ਮੈਂ ਮੇਰਾ ਮਤਲਬ ਇੱਦਾਂ ਕਿ ਓਵਰ ਥਿੰਕਰ ਇੰਨਾ ਜ਼ਿਆਦਾ ਮੇਰਾ ਸੁਭਾਅ ਕਿ ਮੈਂ ਨਿੱਕੀ ਜਿਹੀ ਗੱਲ ਮੇਰੇ ਦਿਲ 'ਤੇ ਲੱਗ ਜਾਣੀ ਵੀ ਜੇ ਮੰਨ ਲਓ ਮਾੜਾ ਜਿਹਾ ਫੋਨ ਵੱਜਿਆ ਨਾਲ ਹੀ ਪਤਾ ਨਹੀਂ ਕਿਹਦਾ ਹੋਊਗਾ, ਕਿੰਨੇ ਸੱਦ ਲੈਣਾ ਕਿ ਮੇਰਾ ਬੰਦਾ ਭਾਵੇਂ ਸਹੀ ਹੋ ਜਾਏ, ਬਾਹਰਲੇ ਬੰਦੇ 'ਤੇ ਕੋਈ ਯਕੀਨ ਨਹੀਂ।
ਹੂੰ।
ਕਿਉਂਕਿ ਬੰਦੇ ਨੂੰ ਨਾ ਜਦੋਂ ਪਤਾ ਲੱਗਣ ਲੱਗ ਗਿਆ ਹੁਣ ਲੋਕਾਂ ਨੂੰ ਕਿ ਸ਼ਕਲ ਬਦਲਣ ਲੱਗ ਗਈ ਆ, ਇਹ ਤਾਂ ਫੇਰ ਉੱਦਾਂ ਦਾ ਅੰਗਦ ਬਣਨ ਲੱਗ ਗਿਆ, ਕੱਪੜੇ ਸੋਹਣੇ ਪਾਉਂਦਾ ਆ, ਇਹ ਤਾਂ ਵੀਡੀਓ ਬਣਾਉਣ ਲੱਗ ਗਿਆ, ਇਹ ਕਿੱਦਾਂ ਹੋਣ ਲੱਗ ਗਈਆਂ ਚੀਜ਼ਾਂ, ਇਹ ਸਾਡੇ ਨਾਲ ਬਹਿੰਦਾ ਨਹੀਂ ਆ।
ਹੂੰ।
ਕਿਉਂਕਿ ਸਾਡੇ ਨਾਲ ਤਾਂ ਨਹੀਂ ਬਹਿੰਦਾ, ਪਹਿਲਾਂ ਲੈ ਕੇ ਆਉਂਦਾ ਸੀ ਉਹ ਪੈਸੇ ਤੇ ਨਾਲ ਉਹ ਕਰਦਾ ਸੀ, ਨਾਲ ਉਹਨਾਂ ਨੂੰ ਕਰਾਉਂਦਾ ਸੀ ਨਸ਼ਾ।
ਹੂੰ, ਬਿਲਕੁਲ।
ਉਹਨਾਂ ਕੋਲ ਇੱਕ ਬੰਦਾ ਸੀ ਪੈਸੇ ਵਾਲਾ, ਪੈਸਾ ਲੈ ਕੇ ਜਾਂਦਾ ਸੀ ਤੇ ਉਹ ਕਰਦੇ ਸੀ।
ਹੂੰ। ਜੀ।
ਉਹ ਫਿਰ ਉਹ ਲੜਾਈਆਂ ਪੈਣ ਲੱਗ ਗਈਆਂ ਕਿ ਦੂਰ ਕਰਤਾ, ਤੂੰ ਦੇਖ ਕੇ ਜਰਦਾ ਹੀ ਨਹੀਂ ਕੋਈ ਇਹ ਬੰਦੇ।
ਹੂੰ।
ਅੱਜ ਦੇ ਦਿਨ ਵੀ ਭੈਣੇ ਚਲੋ ਆਪਾਂ ਇਹ ਚੀਜ਼ ਕਹਿੰਦੇ, ਪਰਮਾਤਮਾ ਉਹਨਾਂ ਦਾ ਵੀ ਭਲਾ ਹੀ ਕਰੇ, ਆਪਾਂ ਕਿਸੇ ਦੇ ਮਾੜਾ ਨਹੀਂ, ਕਿਉਂਕਿ
ਹਾਂ ਸਾਰ ਪਰ ਇਹ ਵੀ ਬਦਦੁਆਵਾਂ ਬਹੁਤ ਨਿਕਲਦੀਆਂ ਜਦੋਂ ਬੰਦਾ ਕਿਸੇ ਦਾ ਬੰਦਾ ਕਿਸੇ ਦਾ ਪੁੱਤ, ਮਾਂ ਰੋਂਦੀ ਆ ਜਦੋਂ ਵਿਲਕਦੀ ਆ, ਤਾਂ ਉਹ ਚੀਜ਼ਾਂ ਪਤਾ ਨਹੀਂ ਕਿਹਨੂੰ ਲੱਗ ਜਾਂਦੀਆਂ ਕਿਹਨੂੰ ਨਹੀਂ।
ਹੂੰ
ਤਾਂ ਸੋ ਅਸੀਂ ਤਾਂ ਆਪਣੇ ਨੂੰ ਹੀ ਸਮਝਾਈਦਾ, ਕਿਸੇ ਨੂੰ ਕੀ ਕਹਿਣ ਜਾਣਾ ਵੀ ਤੇਰੇ ਹੱਥੋਂ ਨਾ ਕਿਸੇ ਦਾ ਮਾੜਾ ਹੋ ਜੇ।
ਹੂੰ ਹੂੰ
ਹੂੰ
ਕਿਸੇ ਨੇ ਕਰਤਾ ਉਹ ਉਹਦੇ ਕਰਮ, ਵੀ
ਬਿਲਕੁਲ।
ਹੂੰ
ਤੁਸੀਂ ਕਰਮ ਨਹੀਂ ਕਰਨਾ ਇੱਦਾਂ ਦਾ, ਵੀ ਤੁਸੀਂ ਨਹੀਂ ਕਿਸੇ ਨੂੰ ਲਾਉਣਾ ਇਹੋ ਜਿਹੀ ਚੀਜ਼ ਤੇ।
ਕਿਉਂਕਿ ਭੈਣੇ ਦੁੱਖ ਦਿੱਤੇ ਸੀਗੇ ਹਨਾ ਘਰਦਿਆਂ ਨੂੰ, ਉਹ ਚੀਜ਼ ਕਰਮਾ।
ਹੂੰ ਜੀ। ਤੇ ਵੀਰੇ, ਇਸ ਮਤਲਬ ਕਿ ਹਮਸਫਰ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ, ਅੱਜ ਔਨ ਕੈਮਰਾ ਉਹਨਾਂ ਨੂੰ thanks ਕਰੋਗੇ?
ਹਾਂਜੀ। ਬਹੁਤ ਬਹੁਤ ਭੈਣੇ, ਔਨ ਕੈਮਰਾ ਕੀ ਇਹ ਤਾਂ ਨਿੱਕਾ ਬਹੁਤ ਜ਼ਿਆਦਾ ਸਵੇਰੇ ਉੱਠਦੇ ਸਾਰ, ਬਹਿੰਦੇ ਸਾਰ ਕਿ ਇਹ ਭੈਣੇ ਜ਼ਿੰਦਗੀ 'ਚ ਇੱਕ ਰੱਬ ਬਣ ਕੇ ਆਇਆ ਹਨਾ, ਤੇ
ਹੈ, ਰੋਜ਼ ਹੀ ਕਰਦੇ ਆ। ਹਮ।
ਹੂੰ
ਇਹਦੇ ਨਾਲ ਕੀ ਹਾਂ ਜਦ ਤੱਕ ਸਾਹ ਚੱਲਦੇ ਆ ਪਰਮਾਤਮਾ ਦੀ ਮਿਹਰ ਦੇ ਨਾਲ, ਜਦ ਤੱਕ ਅੱਜ ਮੈਂ ਅੱਜ ਤੱਕ ਭੈਣੇ ਅਸੀਂ ਇਹੀ ਸੋਚੀਦਾ ਕਿ ਹਾਂ ਚੱਲਦੇ ਬੰਦਿਆਂ ਦੇ ਹਨਾ, ਜਾਣੀ ਕਿ ਰਿਲੇ- ਵਿਆਹ ਬਾਅਦ ਚ ਹੁੰਦੇ, ਡਿਵੋਰਸ ਪਹਿਲਾਂ ਹੋ ਜਾਂਦੇ ਹਨਾ।
ਹੂੰ ਹੂੰ
ਪਰ ਮੈਂ ਦਾਤਿਆਂ ਤੋਂ ਇਹੀ ਅਰਦਾਸ ਕਰਦਾ ਹੁੰਦਾ, ਪਰਮਾਤਮਾ ਕਿਤੇ ਸਾਡਾ ਰਿਸ਼ਤੇ 'ਚ ਫਿੱਕ ਨਾ ਪਵਾ ਦੀ ਕਿਸੇ ਕਰਕੇ।
ਹੂੰ ਜੀ, ਤੁਸੀਂ thanks ਕਰੋਗੇ ਇਹਨਾਂ ਦਾ?
ਹਾਂਜੀ, ਇਹ ਚੀਜ਼ ਆ।
ਬਹੁਤ thank you ਆ। ਮੇਰੀ ਲਾਈਫ ਮੇਰੀ ਵੀ ਬਦਲੀ ਆ, ਇਹ ਨਹੀਂ ਕਿ ਇਹਨਾਂ ਦੀ ਬਦਲੀ, ਮੇਰੀ ਵੀ ਲਾਈਫ ਬਦਲ ਗਈ ਬਹੁਤ ਜ਼ਿਆਦਾ। ਮੈਂ ਤਾਂ ਐਂ ਕਹਾਂ ਕਿ ਮੈਨੂੰ ਨਹੀਂ ਮਹਿਸੂਸ ਹੁੰਦਾ ਆਹ ਚੀਜ਼ ਜਿਹੜੀ ਹੈ ਮੈਨੂੰ ਚੇਤਾ ਕਰਾਉਂਦੀ ਕਿ ਵਿਆਹੀ ਆ ਮੈਂ, ਨਹੀਂ ਤਾਂ ਮੈਂ ਜਵਾਕ ਆ ਘਰ 'ਚ ਸਾਰਿਆਂ ਤੋਂ ਛੋਟੀ ਆ, ਕਿ ਹਾਈਟ 'ਚ ਵੀ ਛੋਟੀ ਆ, ਊਂ ਵੀ ਜਵਾਕ ਆ।
ਹੂੰ
ਮੈਂ ਤਾਂ ਜਵਾਕਾਂ ਵਾਂਗੂ ਰਹਿੰਦੀ, ਕੋਈ ਮੈਂ ਘਰ 'ਚ ਇਹ ਨਹੀਂ ਕਿ ਮੇਰੀ ਰਿਸਪੋਂਸੀਬਿਲਟੀ ਕਿ ਆਹ ਕੰਮ ਕਰਨਾ, ਜਵਾਕ।
ਹੂੰ
ਤੇ ਉਹ ਲਾਈਫ ਮੈਨੂੰ ਵਧੀਆ ਲੱਗਦੀ ਹੈ ਕਿ ਮੈਨੂੰ ਕੋਈ ਬੱਚਿਆਂ ਵਾਂਗੂ ਰੱਖਦਾ ਹੈ ਤੇ
ਹੂੰ
ਹੂੰ
ਪਿਆਰ ਮਿਲਦਾ ਹੈ
ਹੂੰ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸਾਰਿਆਂ ਨੂੰ।
ਬਹੁਤ ਤੁਹਾਡਾ ਵੀ ਭੈਣੇ ਬਹੁਤ।
ਤੁਹਾਡਾ ਜੀ, ਤੁਹਾਡਾ ਸ਼ੁਕਰੀਆ।